ਤੁਸੀਂ ਜਾਨ ਮਾਲ ਕਾ ਜਲਦੇ ਆ। ਉਹ ਮੈਂ ਕਿਹਾ ਜਲਦੇ ਨਹੀਂ ਭਾਈ, ਜਾਨ ਮਾਲ ਖੜੇ, ਅਸੀਂ ਉਹਦੀ ਸਪੋਰਟ ਕਰੂੰਗੇ। ਨੇਤਰ ਬਾਈ ਖੜੇ, ਉਹਦੀ ਅਸੀਂ ਸਪੋਰਟ ਕਰ ਦਿੰਦੇ ਆ। ਹੋਰ ਦੱਸ ਭਾਈ।
ਹੋਰ ਦੱਸ ਕਿਆ ਕਰੀਏ?
ਹੋਰ ਤਾਂ ਅਸੀਂ ਹੁਣ ਕੁਝ ਨਹੀਂ ਕਰ ਸਕਦੇ।
ਕਾਹਦੇ ਜਲਣਾ ਯਾਰ?
ਉਹੀ ਤਾਂ ਚੱਕਰ ਆ। ਮੈਂ ਕਿਹਾ ਵੀ ਮੈਂ ਖੜਨਾ ਨਹੀਂ ਇੱਕ ਦਿਨ ਵੀ, ਮੇਰੀ 2 ਸਾਲ ਪੁਰਾਣੀ ਵੀਡੀਓ ਚੱਕ ਲਓ।
ਵੀ ਇੱਕ ਦਿਨ ਵੀ ਮੰਨਿਆ ਹੋਵੇ।
ਇਹ ਮੈਨੂੰ ਸਰਪੰਚ ਕਹੇ ਕਰਦੇ ਤੇ ਪੰਮਾ ਸਰਪੰਚ, ਲੋਕ ਕਮੈਂਟਾਂ 'ਚ ਵੀ ਕਹਿੰਦੇ ਆ, ਪਰ ਮੈਂ ਇੱਕ ਦਿਨ ਹਾਂ ਕਰੀ ਹੋਵਾਂ ਵੀ ਭਾਈ ਮੈਂ ਬਣੂੰਗਾ।
ਢਿੱਦਾ
ਆਹੋ, ਇਹ ਤਾਂ ਹੈ।
ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਤੁਹਾਡਾ ਅੱਜ ਦੀ ਵੀਡੀਓ 'ਚ। ਹੁਣ ਚੱਲੇ ਤੇ ਜੀ ਬੇਲੇ ਨੂੰ, ਬਿੰਦਰ ਦਾ ਫੋਨ ਆਇਆ ਤਾਂ ਕਹਿੰਦਾ ਬੇਲੇ ਜਾ ਕੇ ਆਉਣਾ ਬਈ, ਉੱਥੇ ਤੇ ਲਾਈਟਾਂ ਜਿਹੀਆਂ ਲੈ ਕੇ ਆਉਣੀਆਂ ਜਿਹੜੀਆਂ ਹਰਸ਼ਵੀਰ ਨੇ ਟਰਾਲੇ ਨੂੰ ਨਹੀਂ ਲਾਈਆਂ ਥੱਲੇ, ਆਪਣੇ ਟਰੈਕਟਰ ਦੇ ਥੱਲੇ, ਟਰਾਲੇ ਥੱਲੇ ਜਿਹੜੀਆਂ ਸਟਾਰ ਆ, ਜਿਹੜੀਆਂ ਲਾਲ ਲਾਲ ਬਲਦੀਆਂ। ਕਹਿੰਦਾ ਉਹ ਬੇਲੇ ਤੇ ਵੀ ਉਹ ਮੁੰਡੇ ਕੋਲ ਆਈਆਂ ਵੀ ਆ। ਸਾਹਿਬਜੋਤ ਨੇ ਫੋਨ ਕਰਿਆ ਹੋਣਾ, ਉੱਥੇ ਦੀ ਲੈ ਕੇ ਲਾਈ ਹਰਸ਼ਵੀਰ ਨੇ, ਨਹੀਂ ਤਾਂ ਫਿਰ ਸਰਹੰਦ ਜਾਣਾ ਪੈਂਦਾ। ਉਹ ਕਹਿੰਦਾ ਵੀ ਚੱਲ ਉਹਦੇ ਕੋਲ ਆਈਆਂ ਵੀ ਫੜ ਲਿਆਉਂਦੇ ਬਿੰਦਰ ਕਹਿੰਦਾ। ਉਹ 600, 650 ਰੁਪਏ ਦੀ ਲਾਈਟ ਆ, ਉਹ ਲੈਣ ਚੱਲੇ ਆ। ਮੈਂ ਕਿਹਾ ਚੱਲ ਕੋਈ ਨਹੀਂ, ਫੜ ਲਿਆਉਂਦੇ ਆ, ਕੋਈ ਗੱਲ ਹੀ, ਲਿਆਉਂਦੇ ਆ। ਇੱਕ ਮੈਂ ਕਿਹਾ ਮੈਂ ਵੀ ਲਾ ਲੂੰਗਾ। ਹੁਣ ਉਹਨੂੰ ਉਡੀਕਦਾ ਤਾਂ ਉਹ ਕਹਿੰਦਾ ਮੈਂ ਆ ਗਿਆ 5-7 ਮਿੰਟ ਵਿੱਚ। ਮੈਂ ਕਿਹਾ ਚੱਲ ਆ ਜਾ, ਕੋਈ ਨਹੀਂ, ਵੀ ਕਿੱਥੇ ਸਰਹੰਦ ਜਾਉਂਗੇ, ਇੱਥੇ ਤੇ ਫੜ ਲਿਆਉਂਦੇ ਆ। ਉਹ ਆਉਂਦਾ, ਉਹਨੂੰ ਉਡੀਕਦਾ ਤਾਂ ਮੈਂ ਕਿਹਾ ਫੇਰ ਵੀ ਚੱਲ ਬੇਲੇ ਜਾ ਆਉਂਦੇ, ਨਾਲੇ ਇੱਧਰ ਨੇੜੇ ਹੀ ਆ, ਕਿਹੜੇ ਦੂਰ ਆ। ਬਾਕੀ ਤੁਹਾਨੂੰ ਦਿਖਾਉਂਦੇ ਜੀ ਉੱਥੇ ਜਾ ਕੇ ਫਿਰ ਲਾਈਟ ਬਾਰੇ, ਕਹੇ ਜੀ ਹੈ ਕਹੇ ਜੀ ਨਹੀਂ, ਜਿਹੜੀ ਲੈ ਕੇ ਆਉਣੀ ਆ। ਤੁਸੀਂ ਦੇਖੀ ਹੋਣੀ ਹਰਸ਼ਵੀਰ ਦੇ ਟਰਾਲੇ ਨੂੰ ਲੱਗੀ ਉਹਦੀ ਵੀਡੀਓ ਵਿੱਚ। ਚਲੋ ਚੱਲਦੇ ਆ ਜੀ ਫਿਰ। ਹੋਰ ਬਿੰਦਰ?
ਠੀਕ ਹੈ ਜੀ।
ਹੋਰ ਵੀ ਮੁੰਡਿਆ?
ਜੀ ਸਾਰਿਆਂ ਨੂੰ।
ਹਾਂ, ਆ ਗਈਆਂ ਪਸੰਦ ਲਾਈਟਾਂ ਆ?
ਹਾਂ।
ਲਾਤੀ ਹੱਥ ਸਾਰਿਆਂ ਨੂੰ ਸਾਹਿਬਜੋਤ ਨੇ। ਹਾਂ। ਲਾ ਦੀ ਹੁਣ ਟਰੈਕਟਰ ਟਰਾਲੇ ਥੱਲੇ, ਸਭ ਗਾਜੀ ਥੱਲੇ। ਅੱਜ ਤਿੰਨ ਆਏ ਵੇ ਆ, ਹੈਂ। ਚੱਲ ਕੋਈ ਨਹੀਂ, ਨਾ ਵੀ ਚੈੱਕ ਹੋਈ, ਕਿਹੜੇ ਦੂਰ ਹੈਗਾ। ਸਾਹਿਬਜੋਤ ਕੋਲੇ ਭੇਜ ਦੂੰਗੇ। ਉਹ ਤਾਂ ਇੱਥੇ ਹੀ ਰਹਿੰਦਾ ਸਾਰੀ ਦਿਹਾੜੀ, ਗੇੜਾ ਮਾਰਦਾ ਦੂਏ ਰੋ। ਪਸੰਦ ਆ? ਉਹ ਵੀ ਪਸੰਦ ਆਉਂਦੀ ਕਿ ਨਹੀਂ?
ਕਿਹੜੀ?
ਆਹਾ।
ਇਹਦੀ ਲਾਈਟ ਨਹੀਂ ਹੈਗੀ ਉਹਦੀ।
ਹਾਂ, ਰੰਗ ਤਾਂ ਵਧੀਆ ਕੱਢਦੀ ਆ। ਟਰੈਕਟਰ ਥੱਲੇ ਲਾ ਲਾ ਤਾਂ ਕਿਆ ਹੋਗਾ, ਟਰੈਕਟਰ ਥੱਲੇ ਇਹ ਲਾ ਲਾ।
ਇਹ ਦੇਖੀ ਨਾ ਬਹੁਤੀ ਚੰਗੀ ਤਰ੍ਹਾਂ ਫਿਰ।
ਉਹ ਤੈਂ ਇੰਨੀ ਕਿੰਨੀ ਕੁ ਦਿਖਾਉਣੀ ਤੈਨੂੰ, ਡਿਜ਼ਾਈਨ ਕੱਢੀ ਜਾਣੇ ਰਾਤ ਨੂੰ ਇਹਨੇ ਹਨੇਰੇ 'ਚ ਸੋਹਣੇ।
ਇਹ ਮੋਟਰਸਾਈਕਲ ਥੱਲੇ ਸਹੀ ਆ ਮੇਰੇ ਹਿਸਾਬ ਨਾਲ।
ਹਨੇਰੇ 'ਚ ਫਿਰ ਵੀ ਇਹਨੇ ਕੱਢੀ ਜਾਣੇ ਕਾਫੀ। ਬਹੁਤੇ ਡਿਜ਼ਾਈਨ ਵੀ ਕਿਆ ਕਰਨੇ ਤੇ, ਬਾਕੀ ਦੇਖ ਲੈ ਜੇ ਤੈਨੂੰ ਲੋਟ ਆ। ਨਹੀਂ ਬਲੈਰੋ ਥੱਲੇ ਲਾ ਦੀ। ਓ ਬਲੈਰੋ ਥੱਲੇ। ਹਨੇਰੇ 'ਚ ਤਾਂ ਬਥੇਰੀ ਚਮਕੀ ਜਾਣਾ ਇਹਨੇ। ਦਿਨ ਦਾ ਹੀ ਚੱਕਰ ਆ।
ਇਹ ਇਹ ਥੋੜੀ ਕੱਚ ਦੀ ਆ।
ਚਾ ਫੇਰ ਸਹੀ ਯਾਰ, ਜਿੱਦਣ ਇਹਦਾ ਮੂਡ ਬਣ ਗਿਆ।
ਲਾਉਂਦੇ
ਹਲੇ ਟਰਾਲੇ ਥੱਲੇ ਲਾਉਂਦੇ ਇਹਨੂੰ। ਚੱਲ ਚਲੀਏ।
ਹਾਂ, ਹੋਰ
ਹੋਰ ਦੇਖ ਲੈ ਕੁਛ ਪਸੰਦ ਆਉਂਦਾ ਫੇਰ ਨਾ ਕਹੀਂ ਹੁਣ।
ਨਹੀਂ, ਹੋਰ ਤਾਂ ਹੈਗੇ ਹਲੇ।
ਇੱਧਰ ਆਏ ਵੀ ਪਤਾਸੇ ਪਤੂਸੇ ਪਏ ਆ ਲਾਈਟਾਂ। ਫੇਰ ਗੇੜਾ ਮਾਰੂੰਗਾ।
ਹੋਰ ਤਾਂ ਨਹੀਂ ਲਾਉਣੇ।
ਹੈ?
ਉਹ ਨਹੀਂ ਲਾਉਣੇ ਹਲੇ ਬਸ।
ਬਸ ਚਲੋ ਫਿਰ।
ਸੁੱਚਾਂ ਲਾਈ ਦੀ।
ਹਾਂ, ਸੋਚਦਾ ਹੀ ਲੈਣੀ ਕੋਈ।
ਨਹੀਂ।
ਆ ਲੈ ਗਿਆ ਫਿਰ ਨਾ।
ਹਾਂ, ਲੈ ਗਿਆ ਤਾਂ ਦੇਖੀ ਤਾਂ ਬਲ ਕੇ ਬਾਈ ਇਹ।
ਅਰੇ ਬਹੁਤ ਸੋਹਣੇ ਲੱਗਦੇ ਆ, ਅਸੀਂ ਰਾਤ ਉਧਰ ਕੱਢ ਕੇ ਅੱਧੀ ਦਿਖਾ ਦੇ ਉਹਨੂੰ, ਮੈਂ ਕਿਹਾ ਦੇਖੀ ਲਾ ਕੇ।
ਆ ਲੈ ਕੇ ਗਿਆ ਤਾਂ ਕੱਲ ਗੱਡੀ 'ਚ ਰੱਖੀ ਬੈਠਾ ਤਾ।
ਬਲਦੇ ਬਹੁਤ ਸੋਹਣੇ ਆਏ ਟਰਾਲੇ ਦੇ।
ਆਏ ਮੋਟਰਸਾਈਕਲ ਦੀ ਯਾਰ ਘੜੀ ਮੋਟਰਸਾਈਕਲ ਤੇਰੇ ਕੋਲ ਲਾਉਣੇ ਲੱਟਾਂ।
ਉਹ ਦੂਈਆਂ ਲਾਈ ਫਿਰ।
ਹਾਂ। ਗਲਤੀ ਤਾਂ ਨਹੀਂ।
ਆ ਬਲਦੀ ਵਧੀਆ ਜੀ।
ਦੇਖ ਲਾ, ਇਹ ਵੀ ਆਉਂਦੀਆਂ ਲੱਗਦੀਆਂ ਪਸੰਦ।
ਜਗ੍ਹਾ ਵੀ ਦੇਖਣੀ ਪੈਣੀ ਕਿਤੇ ਲਾਉਣ ਨੂੰ।
ਲਾਉਣ ਨੂੰ।
ਪੈਰ ਉਹ ਲੈ ਗਿਆ ਹਰਸ਼ ਵੀਰ, ਉਹਨੇ ਕਿੱਥੇ ਲਾਈ ਆਈ?
ਅਜੇ ਲਾਉਣੀ ਉਹਨੇ ਪਹਿਲਾਂ ਲਾਏ ਵੀ ਤੇ ਸਟਾਰ ਜੋ ਟੁੱਟ ਗਏ ਉਹਦੇ।
ਉਹਨੇ ਬੈਗ ਤੇ ਲਾਉਣੀ ਆ ਮੇਰੇ ਹਿਸਾਬ ਨਾਲ।
ਹੂੰ ਹੂੰ ਬੈਕ 'ਤੇ ਲਾਉਣੀ ਆ।
ਇਹ ਕਿੰਨੇ ਕੁ ਦੀ ਇੱਕ?
ਇਹ ਉਹੀ 110 ਕੁ ਰੁਪਏ ਦਾ ਪੀਸ ਹੈ ਜੀ।
ਇੱਕ।
ਹਾਂਜੀ।
ਕੋਈ ਨਾ, ਹਲੇ ਆ ਸਹੀ, ਫਿਰ ਦੇਖਦੇ ਆ ਵੀ।
ਹਲੇ ਆ ਸੈੱਟ ਕਰ ਲਈਏ, ਬਾਕੀ ਬਜਟ ਬਾਅਦ ਚ ਹੈ।
ਪੁਆਇੰਟ ਕਰਾ ਦਿੰਦੇ।
ਮੈਂ ਜਗ੍ਹਾ ਦੇਖ ਲੈ ਵੀ ਲਾਉਣ ਨੂੰ ਵੀ ਹੈਗੀ ਵੀ ਆ।
ਹਾਂ, ਇਹ ਵੀ ਦੇਖਣੀ ਹੈ।
ਨਹੀਂ ਲਾਈਟ ਵਲੈਟਾਂ ਨਾਲ ਲਾਈ ਜਾਈ। ਚੱਲ ਮਿਲੋ ਜੀ ਪੂਰੀ ਨੂੰ। ਕਿੱਦਾਂ ਪੂਰੀ?
ਸਤਿ ਸ੍ਰੀ ਅਕਾਲ ਜੀ।
ਹਜੇ ਖਹਿੜਾ ਛੁੱਟਿਆ ਨਹੀਂ ਹੈਗਾ ਹੈ?
ਅੱਜ ਛੁੱਟ ਜਾਣਾ ਇੱਥੇ ਤੇ ਤਾਂ।
ਅੱਜ ਨਵੇੜ ਦੂੰ ਇਤੇ ਬਾਅਦ ਫਿਰ
ਹਾਂ। ਇਹ ਉਹ ਟੱਪਰੀਆਂ ਉੱਥੇ ਵੀ ਆਹੀ ਕੁਛ ਆ।
ਉੱਥੇ ਵੀ ਆਹੀ ਕੁਛ ਆ।
ਆਹੀ ਕੁਛ।
ਇਹਦਾ ਮਤਲਬ ਖੂਹ ਚੋਂ ਨਿਕਲਣਾ, ਟੋਏ 'ਚ ਫੇਰ ਗਿਰ ਜਾਣਾ।
ਟੋਏ 'ਚ ਫੇਰ ਗਿਰਨਾ। ਤਾਂ ਹੀ ਤਾਂ ਮੈਂ ਦੁਬਾਰੇ ਚਰੀ ਨਹੀਂ ਬੀਜੀ।
ਹਾਂ,
ਮੈਂ ਹੁਣ ਚਰੀ ਨਹੀਂ ਬੀਜਣੀ, ਮਹੀਨਾ ਸਾਰੇ ਡੰਗਰ ਭੁੱਖੇ ਰੱਖ ਲੈਣੇ।
ਲੈ ਉੱਥੇ ਜਵੀ ਬੀਜ ਦੇਣੀ ਸੀ ਉੱਥੇ।
ਪਰ ਕਿੱਥੇ? ਉੱਥੇ ਬੀਜਣੀ ਆ।
ਹਾਂ ਹਾਂ,
ਜਵੀ ਤਾਂ ਬੀਜਣੀ ਆ। ਜਵੀ ਯਾਰ ਬਰਸੀਨ ਬੀਜਣੀ ਉੱਥੇ।
ਉੱਥੇ ਬੂਟਿਆਂ 'ਚ
ਹਾਂ, ਅੱਧੀ ਇੱਧਰ ਵੀ ਸਾਡੇ ਜਵੀ ਬੀਜਣੀ, ਪਰਾਂ ਬਰਸੀਨ ਬੀਜੂ।
ਨਹੀਂ, ਕੱਲੀ ਜਵੀ ਬੀਜ ਲੈਂਦਾ ਚਾਹੇ, ਉਹ ਵੀ ਠੀਕ ਸੀ।
ਉਹ ਵੀ ਠੀਕ ਸੀ ਫਿਰ। ਫਿਰ ਗਾਹਾਂ ਰੇਟ ਦਾ ਨਹੀਂ ਨਾ ਪਤਾ।
ਨਾ ਦੋ ਵੱਢਾਂ ਲੈ ਲੈਂਦਾ, ਡੰਗਰਾਂ ਨੂੰ ਪਾ ਲੈਂਦਾ ਆਪਣੀਆਂ।
ਹਾਂ।
ਆਹ ਬਰਸੀਨ ਵੀ ਹੋਏ ਹੋਣਾ, ਪਹਿਲੇ ਸਾਲ ਦੇ ਬੂਟੇ ਆ।
ਹਾਂ, ਬਰਸੀਨ ਹੋ ਜਾਣਾ। ਪਰਾਂ ਅੱਧੇ ਚ ਬਰਸੀਨ ਇੱਧਰ ਅੱਧੇ।
ਇਹ ਵੱਢਾਂ ਵਾਲੀ ਹੋਣੀ ਆ ਹਨਾ?
ਆਹ ਵੱਢ ਵਾਲੀ ਦੀ ਹੈ।
ਹੁਣ ਰੱਖਣੀ ਆ ਕਿ ਵਾਹ ਦੇਣੀ?
ਦੇਖਦੇ ਆ ਕਿਆ ਕਰੀਏ।
ਹੋ ਤਾਂ ਆਈ ਆ ਇਹਦਾ, ਪਰ ਟਾਈਮ ਲੇਟ ਹੋ ਗਿਆ ਨਾ।
ਲੇਟ ਹੋ ਗਿਆ, ਹਾਂ।
ਹੁਣ ਠੰਡ ਆ ਜਾਣੀ ਮੂਰੇ।
ਠੰਡ ਹੋ ਜਾਣੀ। ਇਹਨੇ ਉੱਥੇ ਹੀ ਖੜ ਜਾਣਾ।
ਖੜ ਵੀ ਜਾਣਾ ਊਂ ਵੀ। ਹੁਣ ਇੱਥੇ ਫੇਰ ਹੁਣ ਕੇ ਬੀਜੂਗਾ ਜਵੀ ਕੇ ਬਰਸੀਨ?
ਜਵੀ, ਜਵੀ।
ਆਹ ਜਵੀ ਬੀਜ ਲਾ ਉਰੇ।
ਬਰਸੀਨ ਨੂੰ ਨਾ ਪਾਣੀ ਨਹੀਂ ਨਾ ਹੈਗਾ ਇੰਨਾ।
ਜਵੀ ਨੇ ਵੀ ਦੋ ਵਾਢਾ ਦੇ ਦੇਣੀਆਂ।
ਜਵੀ ਨੇ ਦੇ ਜਾਣਾ ਜਾਨੂੰ ਫਿਰ ਮੱਕੀ ਮੁੱਕੀ ਹੋ ਜਾਣੀ ਗਾਹਾਂ।
ਆਹੋ, ਜਵੀ ਵੱਢ ਕੇ ਮੱਕੀ ਬੀਜ ਦੇਵੇ।
ਮੱਕੀ ਚਰੀ ਹੋ ਜਾਣੀ।
ਬੂਟੇ ਦਾ ਕਾਮਯਾਬ ਹੋਈ ਨਹੀਂ ਜਿਹੜੇ ਲਾਏ ਤੇ ਹੈ।
ਬੂਟੇ ਸਾਰੇ ਸਾਲੇ ਅੱਧੇ ਸੁੱਕ ਗਏ ਤੇ। ਫਿਰ ਸਮਝ ਲੈ ਲਾਏ ਤੇ ਕਿੰਨੇ 100 94 ਬੂਟੇ ਲਾਏ ਤੇ।
ਹਾਂ,
94 ਚ ਤੇ 40 ਸੁੱਕ ਗਏ ਤੇ।
ਬਾਕੀ ਵੀ ਬੜੇ ਫੈੜ ਤੇ।
ਬਾਕੀ ਫਿਰ ਹੁਣ ਮਖਾ ਅਗਲੇ ਸਾਲ ਫਿਰ ਇਹਨਾਂ ਨੇ ਰਲਣਾ ਨਹੀਂ ਨਾ ਨਾਲ।
ਹੁਣ ਦੁਬਾਰਾ ਬੀਜ ਲਾਉਂਗਾ ਕਹਾਂ?
ਹੁਣ ਦੁਬਾਰੇ ਲਾਉਂਗਾ।
ਇਹ ਰਲਦੇ ਨਹੀਂ ਹੈਗੇ ਬਰਾਬਰ ਇਹ।
ਠੀਕ ਹੈ। ਗੰਨਾ ਹੀ ਲਾ ਲਈ, ਨਾਲੇ ਡੰਗਰਾਂ ਨੂੰ ਪਾਈ ਜਾਈ ਆਪਣਾ ਇੰਨਾ ਕੁ।
ਗੰਨਾ ਪਹਿਲੇ ਹੀ ਉੱਧਰ ਬਥੇਰਾ ਖੜਾ।
ਹੈਗਾ ਉਧਰ?
ਹਾਂ।
ਅੱਛਾ, ਉਹ ਠੇਕੇ ਵਾਲੇ ਚ।
ਹਾਂ, 2 ਕਿੱਲੇ ਉੱਧਰ ਖੜੇ।
ਬਾ ਫਿਰ ਤਾਂ ਠੀਕ ਆ। 88 ਡੰਗਰਾਂ ਨੂੰ ਆਏ ਵੀ ਡੰਗਰਾਂ ਨੂੰ ਪਈ ਜਾਂਦਾ।
ਹਾਂ, ਡੰਗਰਾਂ ਨੂੰ। ਪਰ ਤੂੜ ਖਾਨਾ ਹੀ ਬਹੁਤ ਬਥੇਰਾ ਮੇਰੇ ਪਾ।
ਐਤਕੀ ਤੂੜੀ ਦਾ ਰੇਟ ਹੀ ਨਹੀਂ।
ਤੂੜੀ ਦਾ ਰੇਟ ਨਹੀਂ ਹੈਗਾ।
350 ਰੁਪਈਏ, 400 ਰੁਪਈਏ।
ਹਾਂ, ਪਿਛਲੇ ਸਾਲ ਤੂੜੀ ਬਹੁਤ ਸੀ ਨਾ।
ਪਿਛਲੇ ਸਾਲ ਵੀ ਰੇਟ ਨਹੀਂ, ਜਿਹੜਾ ਪਰਾਲੀ ਦੀਆਂ ਗੱਠਾਂ ਬਣਨ ਲੱਗ ਗਈਆਂ ਨਾ, ਉਹਨੇ ਰੇਟ ਡਾਊਨ ਕਰਤਾ।
ਹਾਂ। ਰੇਟ, ਹਾਂ।
ਨਹੀਂ ਕੋਈ ਚੱਕਰ ਨਹੀਂ ਹੈਗਾ।
ਐਤਕੀ ਫੇਰ ਚੱਲਣੀ ਆ ਪਰਾਲੀ ਦੀ।
ਪਰਾਲੀ ਸਾਈ ਬੁੱਕ ਹੁੰਦੀਆਂ।
ਅੱਛਾ।
ਹਾਂ, ਉਦੋਂ ਮਲਕੀਤ ਸਿੰਘ ਨੂੰ ਕਹਿੰਦੇ ਵੀ ਅਸੀਂ ਵੱਢਣੇ, ਮਲਕੀਤ ਸਿੰਘ ਕਹਿੰਦਾ ਮੈਂ ਤਾਂ ਬਈ ਦੇ ਦਿੱਤੇ ਖੇਤ।
ਹਾਂ। ਹਾਂ।
ਕਹਿੰਦੇ ਯਾਰ ਸਾਨੂੰ ਦੱਸ ਦੇਣਾ ਤਾਂ। ਮਲਕੀਤ ਸਿੰਘ ਕਹਿੰਦਾ ਮੈਂ ਕਿਆ ਦੱਸਣਾ ਜਾਂ ਤੁਸੀਂ ਆਏ ਹੀ ਨਹੀਂ।
ਹਾਂ।
ਨਾਲੇ ਪਰਾਲੀ ਖੇਤ 'ਚ ਪਹਿਲਾਂ ਗੇੜਾ ਮਾਰ ਕੇ ਜਾਂਦੇ, ਦੇਖ ਕੇ ਜਾਂਦੇ, ਫਿਰ ਕਹਿੰਦੇ ਸਾਡੀ ਹੋ ਗਈ ਜੀ ਬਸ।
ਅੱਛਾ।
ਹੂੰ।
ਕਿਆ ਦਾ ਲੋਟ ਆ ਕੰਮ।
ਲੋੜ ਤਾਂ ਹੈਗਾ ਵੀ ਤੂੜੀ ਖਤਮ ਹੋ ਗਈ। ਤੂੜੀ ਨੂੰ ਨਹੀਂ ਕੋਈ ਪੁੱਛਦਾ।
ਹਾਂ। ਤੂੜੀ ਨੂੰ ਨਹੀਂ ਪੁੱਛਦਾ ਗੱਲ।
ਤੂੜੀ ਦੀ ਕਦਰ ਤਾਂ ਤੀ ਜੇ ਪਰਾਲੀ ਘੱਟ ਰੱਖਦੇ ਤੇ।
ਪਰਾਲੀ ਦੀ, ਹਾਂ। ਤੇ ਹੁਣ ਜਿਹੜਾ ਹੈਂ?
ਗੰਨਾ ਵੀ ਨੀ ਚਮਕਣਾ ਐਤਕੀ। ਗੰਨਾ ਵੀ ਨਹੀਂ ਪੁੱਛਣਾ ਕਿਸੇ ਨੇ।
ਗੰਨਾ ਵੀ ਨਹੀਂ ਪੁੱਛਣਾ ਕਿਸੇ ਨੇ।
ਹਾਂ।
ਗੰਨੇ ਦਾ ਵੀ ਉਹੀ ਕੰਮ ਹੋਊ।
ਗੰਨੇ ਦਾ ਵੀ ਉਹੀ ਕੰਮ ਹੋਣਾ।
ਪਰ ਡੰਗਰ ਗਾਹਾਂ ਗਾਹਾਂ ਘਟਦੇ ਹੋ ਜਾਂਦੇ ਪੰਮੇ।
ਡੰਗਰ, ਹਾਂ, ਡੰਗਰ ਬਹੁਤ ਘਟ ਗਏ, ਘਟਦੇ ਜਾਂਦੇ ਗਿਆ, ਬਹੁਤ ਜ਼ਿਆਦਾ ਘਟ ਗਏ।
ਡੰਗਰ ਬਹੁਤ ਜ਼ਿਆਦਾ ਘਟ ਗਿਆ। ਆਪਣੇ ਪਿੰਡ ਵਿੱਚ ਦੇਖ ਲੈ ਪਹਿਲਾਂ ਕੱਲੇ ਕੱਲੇ ਘਰ।
ਤੇਰੇ ਕੋਲ ਵੀ ਮੰਨ ਲੈ ਜੇ ਪਹਿਲਾਂ 20 ਡੰਗਰ ਹੁੰਦੇ ਤੇ 5-7 ਰਹਿ ਗਏ ਹੋਣੇ।
ਹਾਂ, 8।
ਫੇਰ ਹੁਣ ਮੇਰੇ ਕੋਲ ਪਹਿਲਾਂ 8-10 ਹੁੰਦੇ ਤੇ 2-3 ਰਹਿ ਗਏ।
ਹਾਂ, ਉਹੀ ਤੁਹਾਨੂੰ ਦੱਸਦਾ ਮੈਂ, ਗਾਹਾਂ ਗਾਹਾਂ ਘਟਦੇ।
ਪੰਮੇ, ਮੈਂ ਕਹਿੰਦਾ ਰੂਟਾਵੀਟਰ ਪਾ ਕੇ ਲਿਆ, ਮੇਰੀ ਚਰੀ ਦੇ ਕਲਿਆਣ ਕਰਾ।
ਮੈਂ ਤਾਂ ਇਹਨੂੰ ਆਪ ਕਿਹਾ ਵੀ ਕਿੰਨੀ ਕੁ ਰਹਿ ਗਈ, ਕਹਿੰਦਾ ਅੱਜ ਦੇ ਦਿਨ ਦੀ ਆ।
ਅੱਜ ਦਾ ਹੀ ਆ। ਯਾਰ ਇਹ ਕਿਹੜੇ ਬਣਾਉਂਦਾ ਵੀ ਦਾਤੀ ਲੈ ਕੇ ਨਾਲ ਆ ਜਾ ਹੈਲਪ ਕਰਾ ਦੇ।
ਉਹ ਪੰਮੇ ਬਾਈ, ਚੀਜ਼ ਚਰੀ ਦੇਖਣੇ ਨੂੰ ਨਹੀਂ ਕਰਦੀ, ਵੱਢ ਕਿੱਥੇ ਆਉਣੀ।
ਵੀ ਇੱਕ ਹੋਰ ਪੰਗਾ ਏ, ਕਹਿੰਦਾ ਇਹ ਤੇ ਬਾਅਦ ਫੇਰ ਇਹੀ ਆ ਗਾਹਾਂ ਇਹੀ ਜੀ ਉਹ।
ਹਾਂ, ਉਹ ਤੁਹਾਡਾ ਭਲਾ ਹੋਈ।
ਇਹਨੇ ਦੇਖੀ ਭੈਣੀ ਵੀ ਆ।
ਮਲਚਰੇ ਲਿਆ ਸਾਲਾ ਜਿਹੜਾ ਟੁੱਕ ਟੁੱਕ ਕੇ ਵਿੱਚ ਪਾ ਦੇਵੇ।
ਹਾਂ, ਮਸ਼ੀਨ ਲਿਆਂਦੀ।
ਭੈਣੀ ਕਹਿੰਦਾ ਫੇਰ ਇਹੀ ਹਾਲ ਆ।
ਯਾਰ ਇਹ ਗਰੀਬੀ ਦਾ ਕੰਮ ਖਰਾਬ ਆ ਬਾਈ।
ਕੰਮ ਖਰਾਬ ਕੇ ਗਿਰੀ ਵੀ ਬਹੁਤ ਬੁਰੇ ਪਾਸੇ ਨੂੰ ਆ।
ਭੈਣੀ ਵਾਲੀ ਆ ਟਾਈਮ 'ਚ ਜਾਣੀ ਦੀ ਗੇਟ 'ਚ ਆ ਗਈ ਤੀ ਉਹ, ਮੱਕੀ ਕਰਕੇ ਹੋ ਗਿਆ ਭੈਣੀ।
ਜਾਂ ਖਿੱਚਦੇ ਨਾ ਬਾਈ, ਚੱਲ ਇਹਦਾ ਪਤਾ ਨਹੀਂ ਜਿਵੇਂ ਖਿੱਚੀ ਜਾਂਦਾ, ਹੱਥ ਵੱਢ ਦਿੰਦੀ ਹੈ।
ਇੱਕ ਹੱਥ ਬਹੁਤ ਵੱਢਦੀ ਆ।
ਆਹ ਘੱਟ ਵੱਢਦੀ, ਉਹ ਬਹੁਤ ਵੱਢਦੀ ਆ।
ਉਹ ਕਿਹੜੀ ਆ ਉਹ, ਕੱਟਣੀ ਤਾਂ ਨਹੀਂ ਕਿਤੇ?
ਦਸਤਾਨੇ ਲੈ ਲਈ ਪੂਰੀ ਉਹਦੇ ਮਨਸੂਏ ਵਾਲੇ ਤੇ, ਉਹ ਨਹੀਂ ਵੱਢਣ ਦਊਂਗੇ ਉਹ।
ਉਹ ਨਹੀਂ, ਉਹ ਨਵੀਂ ਲਿਆਂਦੀ ਦੀ ਹੈ।
ਆਹੋ, ਦਸਤਾਨੇ ਲੈ ਲਈ।
ਮਨਸੂਏ ਵਾਲੇ ਤੇ ਦਸਤਾਨੇ ਨਹੀਂ ਉਹਨੇ ਸੀਮੈਂਟ ਵਾਲੇ, ਉਹ ਪਾ ਲਈ, ਉਹਨੇ ਤੇਰਾ ਕੰਮ ਲੋਟ ਕਰ ਦੇਣਾ।
ਹਾਂ ਹਾਂ,
ਦਸਤਾਨਿਆਂ ਨੇ ਕੰਮ ਲੋਡ ਕਰ ਦੇਣਾ ਤੇਰਾ।
ਉਹ ਵੀ ਗੱਲ ਪੱਕੀ ਆ।
ਦਸਤਾਨਿਆਂ ਗੱਲ ਕੰਮ ਲੋਡ, ਜਿੱਕਣਾ ਮਰਜ਼ੀ ਵੱਢੀ ਜਾਈ।
ਇੱਕ ਚੀਰਾ ਵੀ ਆ ਗਿਆ ਤੇਰਾ, ਉਹ 10 ਦਿਨ ਨਹੀਂ ਲੋਟ ਆਉਣਾ।
ਹਾਂਜੀ।
ਪੱਕਦਾ ਜੀਰਾ ਇਹਦਾ, ਪੱਕਦਾ ਜੀਰਾ ਇਹਦਾ ਚਰੀ ਦਾ।
ਹੈਂ, ਪੱਕਦਾ ਹਾਂ।
ਹੈਲੋ।
ਹੋਰ
ਹੋਰ ਬਾ ਵਧੀਆ ਬਾਈ। ਯਾਰ ਟਰੈਕਟਰ ਤੋਂ ਬਣ ਜਾਣਾ ਤੇ।
ਆਮਨਾ,
ਆ ਲੈ ਇੱਕ ਮਿੰਟ।
ਹਾਂ।
ਆਮਨਾ ਕਹਿੰਦਾ ਵੀ ਅੱਜ ਯਾਰ ਉਹ ਕਹਿੰਦੇ ਮੁੰਡੇ ਵੀ ਇੱਕ ਦਿਨ ਆ ਜਾ
ਹੂੰ।
ਅੱਛਾ।
ਗੇੜਾ ਮਾਰਨ ਸਾਡੇ ਕੋਲ, ਕੱਲ੍ਹ ਨੂੰ ਦੇਖੂਗਾ ਕਹਿੰਦਾ।
ਹੂੰ।
ਅੱਛਾ।
ਫਿਰ ਪ੍ਰਧਾਨ ਕਹਿਣ ਲੱਗ ਗਿਆ ਵੀ ਕਹਿੰਦਾ ਮੈਂ ਲੈਂਟਰ ਪਾਉਣਾ ਉਰੇ ਉਹ, ਮਹਾ ਚੱਲ ਹੁਣ ਕੱਲ੍ਹ ਨੂੰ ਜਾਊਂਗਾ।
ਹਾਂ, ਮਸ਼ੀਨ ਬੜੀ ਲੇਟ ਆਈ, ਹੁਣ ਆਈ ਆ।
ਅੱਛਾ।
ਹਾਲੇ ਵੀ ਕੰਮ ਰਹਿੰਦਾ, ਵੈਲਡਿੰਗ ਹੋਣ ਲੱਗੀ ਵੀ ਸਰੀ।
ਅੱਛਾ, ਤੇ ਕਦ ਪਾਉਂਗੇ?
ਅੱਛਾ।
ਹੈ ਤਾਂ ਥੋੜਾ ਜਿਹਾ ਹੀ ਘੰਟੇ ਦਾ ਕੰਮ ਹੈ ਬਾਈ,
ਘੰਟੇ ਕਦੇ ਕੰਮ ਆ।
ਘੰਟਾ, ਹਾਂ।
ਛੋਟਾ ਏਰੀਆ ਨਾ, ਪਾ ਦੇਣਾ ਉਹਨਾਂ ਨੇ।
ਪੈ ਜਾਣਾ, ਪੈ ਜਾਣਾ। ਇੱਕ ਵਪਾਰੀ ਹੋਰ ਆ ਗਿਆ, ਇੱਕ ਵਪਾਰੀ ਹੋਰ ਆ ਗਿਆ।
ਪੂਰੀ ਗਰਮੀ, ਹਾਂ ਗਰਮੀ ਉਹ ਬਹੁਤ ਆ ਪੂਰੀ, ਭਾਦੋ ਹੋਣਾ ਹੀ ਹੈ।
ਅੱਜ ਗਰਮੀ ਬਹੁਤ ਆ।
ਗਰਮੀ ਨੇ ਤਾਂ ਬੱਸ ਕਰਾਈ ਪਈ ਆ ਨਾ, ਟਰੈਕਟਰ ਉਹਦੇ ਪਸੰਦ ਹੀ ਨਹੀਂ ਆਉਂਦਾ ਕੋਈ।
ਟਰੈਕਟਰ
ਲੈ ਭੋਲੂ ਬਾਈ ਵੀ ਆ ਕੇ ਪਹੁੰਚ ਗਿਆ, ਦੇਖ ਲੈ।
ਜੌਂਡੀਅਰ ਮੰਗਦਾ ਯਾਰ।
ਬਾਈ ਭਾਦੋ ਦਾ ਮਹੀਨਾ ਬਦਲ ਤਾਂ ਨਹੀਂ ਗਿਆ ਜਿਹੜੇ
ਨਹੀਂ,
ਲੱਗਦਾ ਤਾਂ ਆਇਓ ਆ।
ਹਿਸਾਬ ਨਾਲ ਗਰਮੀ ਆ।
ਗਰਮੀ ਆ।
ਆ ਦੇ ਕਿਹਣਾ ਚੌਂਦੀ ਗਰਮੀ ਨੂੰ।
ਬਦਲ ਗਿਆ,
ਗਰਮੀ ਹੈ ਉਹ ਅੱਜ ਬਹੁਤ ਹੈ।
ਬਦਲ ਗਿਆ।
ਦਵਾਤਾ ਕਿ ਨਹੀਂ?
ਗਰਮੀ ਜ਼ਿਆਦਾ ਹੈ।
855 ਦੀ ਚਾਬੀ ਦੀ ਦਿਖਾਉਂਦੇ ਤੇ ਨਵੇਂ ਦੀ।
ਗਏ ਹੋ ਨਹੀਂ ਹੈਗੇ, ਅੱਜ ਰਹਿ ਗਏ।
ਨਹੀਂ।
ਕਿਹਨੂੰ ਦਵਾਇਆ ਦਾ ਹੋਵੇ ਵੀ ਤੂੰ 855 ਗੋਲੂ ਤਾਂ ਤੁਹਾਡੇ ਕੋਲ।
ਕਿਹੜਾ? ਉਹ ਤਾਂ ਪੁਰਾਣੀਆਂ ਹੋਣਾ ਜੀਤ ਵਾਲਾ।
ਉਹ ਪੁਰਾਣੀ ਵੀਡੀਓ ਆ।
ਅੱਛਾ ਅੱਛਾ।
ਜੀਤ ਉਹਨੇ ਨੇ ਪ੍ਰਾਹੁਣੇ ਨੂੰ ਆਇਆ।
ਹਾਂ, ਉਹਨੂੰ ਦਵਾਇਆ ਦਾ ਉਹਨੇ ਲੱਤਾ ਤਾਂ।
ਫਾਰਮ ਰੇਟ ਤਾਂ ਖੜੇ ਆ ਆਪਣੇ, ਫਾਰਮ ਰੇਟ 60 ਖੜੇ ਆ।
ਅੱਛਾ,
ਅੱਛਾ।
ਦੋ।
ਤੂੰ ਦੇਖਿਆ ਹੈ?
ਹਾਂ, ਉਹ ਤਾਂ ਫਿਰ ਮਹਿੰਗੇ ਭਾਅ ਦੇ ਆ।
ਹਾਂ,
ਹੈ ਤਾਂ
ਇਹ ਫਿਰਦਾ ਜੌਂਡੀਅਰ ਪਰ।
ਮੰਗਦਾ ਜੌਂਡੀਅਰ।
ਯਾਰ ਜ਼ਰੂਰੀ ਤਾਂ ਨਹੀਂ, ਮੇਰੀ ਗੱਲ ਸੁਣ ਲੈ।
ਇਹ ਆਖੇ ਜੌਂਡੀਅਰ ਪਰ ਗੱਲੇ ਨਹੀਂ ਕਰਦਾ, ਪਤਾ ਨਹੀਂ ਕਾਹਤੇ।
ਕਹਿੰਦਾ ਮੈਂ ਲੈਣੀ ਜੌਂਡੀਅਰ, ਮੰਨਦਾ ਹੀ ਨਹੀਂ।
ਜਾਂ ਕੋਈ ਭਾ ਸਿਰ ਮਿਲੇ, ਕੋਈ ਮਹਿੰਗਾ ਮਿਲੇ, ਲੈਣਾ ਚਾਹੁੰਦੀ ਯਾਰ।
ਹਾਂ,
ਹਾਂ,
ਇਹ ਜੌਂਡੀਅਰ ਦਾ ਦੀਵਾਨਾ ਹੋਇਆ ਅਮਰੀਕਾ ਦਾ।
ਇਹ ਸ਼ਾਂਤ ਪਰ ਖੜਾ 5204।
ਸ਼ਾਂਤ ਪਰ
ਹਾਂ, ਇਹਨਾਂ
ਸਾਧ ਯਾਰ।
ਕੱਲ ਦੇਖ,
ਦੇ ਪੱਪੀ ਨਾਲ ਦੇ ਰਿਸ਼ਤੇਦਾਰਾਂ ਕੋਲ।
ਅੱਛਾ, ਉਹਨਾਂ ਕੋਲ।
ਕੱਲ ਜਾਣ ਦੇ।
ਹਾਂ,
ਹਾਂ,
ਪਤਾ ਕਿੱਥੇ ਹੈ?
ਉਹ ਤਾਂ ਲੱਭ ਲੂੰਗੇ।
5204।
ਆ ਇੱਥੇ ਆਉਂਦਾ ਹੁੰਦਾ ਤਾਂ ਮੁੰਦਰ ਜੀ ਵਾਲਾ, ਜਿਹੜਾ ਇੱਥੇ ਖੇਲਣਾ ਹੁੰਦਾ ਹੁੰਦਾ ਤਾ।
ਆਹੋ, ਉਹੀ।
ਹਾਂ, ਗਾਉਂਦਾ
5204 ਹੈ।
ਹਾਂ, 5204 ਹੈ, ਵਧੀਆ
ਵੀ ਤਾਂ ਉਹ।
ਗਾਉਂਦਾ ਦਾ
ਟਰੈਕਟਰ ਆ।
ਹਾਂ, ਇੱਥੇ ਗਾਉਂਦਾ ਹੁੰਦਾ ਤਾਂ ਜੀ।
ਦੇਖ ਲੈਂਦੇ ਆ। ਪੂਰੀ ਉਹਦੇ ਦੇਖਿਆ ਯਾਰ ਬਾਈ, ਲੱਭਣਾ ਹੈ ਸਪਰੇਅ ਦਾ ਪੰਪ ਲਾਉਣ ਦੋ।
ਹੈਗਾ ਮੋਟਰ 'ਤੇ ਬੈਠਾ ਹੋਣਾ ਆਪਣੀ ਫਿਰ ਉਹ ਮਿੱਠੂ।
ਕਿੱਥੇ ਲਾਉਣੇ ਦਾ?
ਮਿੱਠ ਲਾ ਦਿੰਦਾ।
ਹਾਂ,
ਉਹ ਲੈ ਨਾਲੇ ਤਾਂ ਊਂ ਆ।
ਆਜ ਆਵਾਜ਼ ਨਹੀਂ ਆਉਂਦੀ ਇੱਧਰ ਚੱਲਦਾ ਕਿਸੇ ਦੇ।
ਯਾਰ ਇੱਕ ਉਹ ਬਲਵੀ ਇਹਨਾਂ ਦੇ ਬੈਠਾ ਉੱਥੇ, ਕਹਿੰਦਾ ਮੈਂ ਸ਼ਾਮ ਤੱਕ 5 ਵਜੇ ਆ ਗਿਆ, ਠੀਕ ਆ, ਨਹੀਂ ਫਿਰ ਤੇਰੀ ਮੋਟਰ 'ਤੇ ਜਾਂਦਾ ਹੈ।
ਮੋਦੀ
ਮੇਰੀ ਮੋਟਰ ਵੀ ਨਹੀਂ ਹੈਗਾ, ਦਿੱਲੀ ਵਾਲੀ ਪਰ ਇਕੱਲਾ ਹੀ ਆ।
ਹਾਂ,
ਉਹਨੂੰ ਫੋਨ ਨੰਬਰ ਦੇ ਦਿੰਦਾ ਮੈਂ ਤੈਨੂੰ, ਫੋਨ ਕਰ ਲਾ ਉਹਨੂੰ।
ਮਿੱਠੂ ਉਹੀ ਲਾਉਂਦਾ।
ਤੈਂ ਕਿੱਥੇ ਕਰਾਉਣੀ?
ਉਹ ਮੈਂ ਡੈਰੀ ਪਿੱਛੇ ਦੋ ਪੰਪ ਲਾਉਣੇ ਆ।
ਅੱਛਾ, ਉਹ ਜੀਰੀ ਨੂਰਲੀ ਨੂੰ। ਨਾ ਨਾ,
ਤੁਸੀਂ ਡੱਬਿਆਂ ਨਾਲ ਛਿੜਕ ਦੋ, ਇੰਨੇ ਜਾਣੇ ਆ, ਹੈਂ।
ਰੋਪੜ ਦੇਖਿਆ।
ਬਾਲਟੀ 'ਚ ਪਾ ਕੇ,
ਮੈਂ ਕਹਿੰਦਾ ਡੀਸੀ ਨਾਲ ਤੇ ਮੋਟਰ ਲੈ ਕੇ ਧੋਏ ਦੀ ਜੀਰੀ ਪੰਮੇ ਬਾਈ।
ਕਾਹਦਾ ਜੀਰੀ ਨੂੰ ਕੀ ਹੋ ਗਿਆ?
ਬਾਲਟੀ 'ਚ ਪਾ ਕੇ ਡੱਬਿਆਂ ਨਾਲ ਮਾਰੋ।
ਉਹ ਪੰਮੇ ਬਾਈ ਡੋਡੀ ਦਿਨ ਪਰ ਦਿਨ ਇੰਨੀ ਵੱਧ ਰਹੀ ਨਾ।
ਤੇ ਕਿਹੜੀ ਲਿਆਇਆ ਹੁਣ?
ਗਰਮੀ ਕਰਕੇ ਵੱਧਦੀ ਆ।
ਕਾਪਰ ਕਹਿੰਦਾ ਕਰਦੇ, ਕਹਿੰਦਾ ਵੀ ਇਹਨੇ,
ਕਾਪਰ ਦਾਣੇ ਕਾਲੇ ਕਰ ਦੇਣੇ ਉਹਨੇ।
ਉਹ ਕਹਿੰਦਾ ਦਾਣੇ ਕਾਲੇ ਵੀ ਹੁਣ ਤਾਂ ਤੇਰੀ ਮਤਲਬ ਅੱਧ ਤੇ ਜ਼ਿਆਦਾ ਉਹ ਪੱਕਣ ਲੱਗ ਗਈ, ਵੀ ਇਹਨੂੰ ਫਰਕ ਨਹੀਂ ਪੈਣਾ, ਵੀ ਜਿੱਕਣਾ ਭੋਲੇ ਚ ਹੁੰਦੀ ਕਹਿੰਦਾ ਉਹਨੂੰ ਫਰਕ ਪੈਂਦਾ।
ਹਾਂ ਹਾਂ, ਪੱਕੇ ਦਾਣੇ ਨੂੰ ਵੀ ਦਾਗ ਪਾ ਦਿੰਦੀ ਆ, ਡੈਮੇਜ।
ਚੂਨੇ ਦੀ ਕਰ ਦੇਵੇ।
ਕਹਿੰਦਾ ਵੀ ਇਹਨੇ ਤੇਰੀ ਰੋਕ ਦੇਣੀ, ਵੀ ਇਹ ਕਾਪਰ ਵੀ ਕਈ ਤਰ੍ਹਾਂ ਦੀ
ਕਾਪਰ ਇੱਕ ਹੋਰ ਆਉਂਦੀ ਆ ਕੋਸਿਡ ਨਾਂ ਤੇ।
ਇਹ ਕਹਿੰਦਾ ਵੀ ਜਿਹੜੀ ਇਹ ਕਾਪਰ ਹੈ ਨਾ, ਵੀ ਇਹ ਦਵਾਈਆਂ 'ਚ ਪਾ ਕੇ ਵੀ ਹੋ ਜਾਂਦੀ ਹੈ, ਇਹ ਇਹਦਾ ਫਰਕ ਨਹੀਂ ਪੈਂਦਾ।
ਉਹ ਫਿਰ ਦੂਈ ਕਾਪਰ ਨਹੀਂ ਹੈਗੀ, ਉਹ ਕਾਪਰ ਸਲਫੇਟ ਆ ਉਹ।
ਹਾਂ, ਉਹੀ ਹੈ ਜਿਹੜੀ ਤੂੰ ਕਹਿੰਦਾ ਫਿਰ ਭੁੱਕੀ ਵਰਗੀ ਹੈ, ਇਹ
ਹਾਂ, ਇਹ ਕੱਲੀ ਕਾਪਰ ਆ ਜਿਹੜੀ, ਉਹ ਹੋਰ ਚੀਜ਼ ਆ। ਜਿਹੜੀ ਕਾਪਰ ਸਲਫੇਟ ਆ, ਉਹ ਚੀਜ਼ ਹੋਰ ਆ।
ਆਹੋ, ਹਾਂ ਹਾਂ ਹਾਂ।
ਭੁੱਕੀ ਵਰਗੀ ਹੈ ਬਾਈ ਉਹ ਫੇ ਉਹੀ ਆਇਆ ਬਾਈ ਬੈਠਾ ਮੈਂ ਖਾਣਾ ਚਮਚਾ ਦੇਖ ਲੈ, ਮੋਟਰ ਮੈਂ ਦੇਖ ਲੂਗਾ।
ਉਹੀ ਨਾ ਭੁੱਕੀ ਦੀ ਸਪਰੇਅ ਕਰੀ ਜਾਈ ਕਿਤੇ।
ਗੌਰ ਗਿਆ ਹੋਣਾ ਹੈ।
ਚਮਕੌਰ ਗਿਆ ਜੱਗੇ, ਕਹਿੰਦਾ ਮਹਾ ਉਹਨੂੰ ਪੁੱਛਿਆ, ਕਹਿੰਦਾ ਚੱਲ ਆ ਕਰ ਦੇ।
ਸ਼ਾਂਤ ਪਰ
ਕਿੰਨੀ ਜਗ੍ਹਾ ਤੁਹਾਡਾ?
ਡੇਢ ਦੋ ਵੀਹ ਹੈ ਮੈਂ ਦੋ ਪੰਪਾਂ ਦੀ ਦਵਾਈ ਹੈ।
ਹਾਂ, ਗੱਲ ਪਤਾ ਕੀ ਆ, ਜਿਹੜੀ ਕਾਪਰ ਸਲਫੇਟ ਆ ਨਾ, ਕਾਪਰ ਕੋਈ ਵੀ ਦਵਾਈ ਆ, ਇਹਦਾ ਪਾਣੀ ਵੱਧ ਲਾਉਣਾ ਚਾਹੀਦਾ, ਫੇਰ ਇਹ ਥੋੜਾ ਜਿਹਾ ਨੁਕਸਾਨ ਘੱਟ ਕਰਦੀ ਆ।
ਲੱਗਦਾ ਡੇਢ ਪੰਪੇ ਦੋ ਲਵਾ ਦੇਣੇ, ਚਾਹੇ ਉਹਨੂੰ ਕਹਿੰਦਾ ਤਿੰਨ ਲਾ ਦੇ, ਕੋਈ ਚੱਕਰ ਨਹੀਂ ਹੈਗਾ।
ਹਾਂ ਹਾਂ ਹਾਂ, ਇਹ ਪਾਣੀ ਗੱਲ ਫਿਰ ਨਾ ਪਤਲੀ ਹੋ ਕੇ ਥੋੜਾ ਜਿਹਾ ਨੁਕਸਾਨ ਘੱਟ ਜਾਂਦਾ ਕਿਸੇ ਵੀ ਚੀਜ਼ ਪਰ ਜੇ ਦਾਗ ਪਾਉਂਦੀ।
ਬਾਕੀ ਸਵੇਰੇ ਕਰਾਈਏ ਕਿ ਸ਼ਾਮ ਨੂੰ ਯਾਰ ਬਾਈ?
ਨਹੀਂ, ਸ਼ਾਮ ਨੂੰ ਕਰਾ ਲਾ, ਸਵੇਰੇ ਕਰਾ ਲਾ, ਕੋਈ ਚੱਕਰ ਨਹੀਂ।
ਹੁਣ ਕਰਾ ਲਾ, ਹੁਣ ਵਿਹਲੇ ਹੀ ਹੋਣਾ ਉਹ।
ਹੁਣ ਆਏ ਉੱਪਰ ਗਿਰ ਜੂਗੀ ਐ ਨਾ, ਸਵੇਰੇ ਵਾਲੀ ਔਸ ਪਏ ਤੈਨੂੰ ਪਤਾ ਹੈ।
ਨਾ 9-10 ਵਜੇ ਕਰਾ ਲਈ ਐ ਤਾਂ।
ਮੈਂ ਕਹਿੰਦਾ ਹੁਣੇ ਮਿਲ ਜਵੇ ਭਈਆ, ਹੁਣ ਨਾਲ ਲਾ ਕੇ ਚੱਲ ਜਾਂਗੇ।
ਚੱਲ ਕੋਈ ਨਾ, ਤਾਂ ਦੇਖ ਲੈ ਤੂੰ।
ਫੇਰ ਹੁਣ
20 ਦਿਨ ਪਹਿਲਾਂ ਹੁੰਦੀ ਸੀ, ਮੈਂ ਕਹੀ ਗਿਆ ਕਰਨੇ ਨਹੀਂ ਮੈਂ।
ਓ ਹੁਣ ਇਧਰ ਬਾਈ ਵੀ ਕਹਿੰਦਾ ਮੈਂ ਸਰਪੰਚ ਖੜਨਾ।
ਹਾਂ, ਚੱਲ
ਬਾਈ
ਮੈਂ ਕਹਦੀ ਆ,
ਹਾਰ ਲਈਏ, ਚਲੋ ਆਪਣੇ ਹੁਣੇ ਅੱਜ ਤਾਂ ਇੱਧਰ ਤਾਂ ਤੁਹਾਨੂੰ ਹੁਣੇ ਬਣਾ ਦੇਣਾ
ਚੱਲ ਚੱਲ,
ਚੱਲ ਮੈਂ ਕਿਹਾ
ਹਾਰ, ਅਸੀਂ ਹੁਣੇ ਪਾ ਦੇਣਾ।
ਵੋਟ ਪੱਕੀ ਹੈ, ਵੋਟ ਪੱਕੀ ਹੈ ਬਾਈ।
ਕੈਮਰੇ ਮੂਹਰੇ ਨਹੀਂ ਕਹਿੰਦਾ, ਉਹ ਕਹੀ ਜਾਂਦਾ।
ਪੰਮੇ ਨੂੰ ਬਣਾ ਦਿੰਦੇ ਆ।
ਨਾ ਆਪਾਂ ਸ਼ੀਰਾ ਹੀ ਬਣਾਉਣਾ ਯਾਰ। ਬਾਈ ਗਾਲਾਂ ਕੱਢੀ ਜਾਂਦੇ, ਲੋਕ ਕਹਿੰਦੇ ਤੁਸੀਂ ਸ਼ੀਰੇ ਦੇ ਵਿਰੁੱਧ ਹੋਵੋਗੇ। ਮੈਂ ਭਰਾਵਾ ਅਸੀਂ ਵਿਰੁੱਧ ਨਹੀਂ ਹੈਗੇ।
ਇਹ ਤਾਂ ਹੁਣ ਮੌਕਾ ਦੱਸੂ ਕਿਹੜਾ ਖੜੂਗਾ।
ਜੇ ਉਹ ਖੜੂਗਾ ਭਾਈ ਉਹਦੇ ਨਾਲ, ਨੇਤਰ ਬਾਈ ਖੜੂਗਾ ਨੇਤਰ ਬਾਈ ਨਾਲ।
ਬਾਕੀ ਦੇਖਦੇ ਆ ਹੁਣ ਟਾਈਮ।
ਹਾਂ, ਬਾਕੀ ਹੁਣ ਦੇਖਦੇ ਆ ਹੋਰ ਕਿਹੜਾ ਕਿਹੜਾ ਨਿਕਲਦਾ।
ਕਿੰਨੇ ਫਾਰਮ ਭਰ ਹੋਣੇ ਕਿਆ।
ਉਹੀ ਤਾਂ ਚੱਕਰ ਆ।
ਕਿੰਨੀ ਡੇਟ ਫਾਰਮ ਫੁਰਮਾਂ ਦੀ?
ਹਲੇ ਕੋਈ ਨਹੀਂ ਪਤਾ, ਹਜੇ ਕੁਝ ਨਹੀਂ ਪਤਾ ਹੈਗਾ।
ਡੇਟ ਮਿਲੀ ਨਹੀਂ ਬਾਈ ਫਾਰਮਾਂ ਦੀ ਹਲੇ?
ਨਹੀਂ, ਹਲੇ ਨਹੀਂ ਮਿਲੀ। ਕੱਲ ਪਰਸੋਂ ਨੂੰ ਹੋ ਜੂ ਡਿਕਲੇਅਰ।
ਲੱਗ ਜੂ ਪਤਾ ਭਾਈ।
ਅੱਜ ਭਗਵੰਤ ਮਾਨ ਚੱਲਦਾ ਤਾਂ ਲਾਈਵ, ਕਹਿੰਦਾ ਬਈ 15, 16, 17, 18 ਇਹਦੇ ਵਿੱਚ ਵਿੱਚ ਕਰਾ ਦੇਣੇ।
ਤੇਰੀ ਵੱਢ ਲੈ, ਸਰਪੰਚੀ ਦੇਖਣੀ ਹੈ, ਛੇਤੀ ਕਰ। ਨਵੇੜ ਦੇ ਇਹਦਾ।
ਸਰਪੰਚ ਤਾਂ ਕੋਲੇ ਖੜਾ, ਆਪਾਂ ਨੇ ਹਾਰ ਪਾ ਕੇ ਤੋਰ ਦੇਣਾ। ਸਰਪੰਚੀ ਕਾਹਦੀ ਦੇਖਣੀ, ਇੱਧਰ ਤੇ ਆਪਣੇ ਇਲਾਕੇ ਕੰਨੀ ਤਾਂ ਤੋਰ ਦੇਣਾ ਆਪਾਂ ਨੇ।
ਨਾ ਨਾ, ਕਹਿ ਤਾਂ ਦਿੱਤਾ।
ਬਾਈ ਮੇਰੇ ਤੇ ਨਹੀਂ ਨੇ ਪੰਗੇ ਲਏ ਹੁਣ।
ਉਹੀ ਗੱਲ ਆ।
ਮੈਂ ਵਪਾਰ ਕਰ ਸਕਦਾ ਟਰੈਕਟਰ।
ਇਹ ਪਰਾਂ ਭੇਜਣੇ।
ਇਹ ਤਾਂ ਟਰੈਕਟਰ ਵੀ ਨਹੀਂ ਲੈ ਸਕਦਾ, ਇਹ ਤਾਂ ਤੈਨੂੰ ਦਵਾ ਸਕਦਾ।
ਟਰੈਕਟਰ ਦਵਾ ਸਕਦਾ ਹੈ।
ਹਾਂ, ਵਪਾਰ ਨਹੀਂ ਕਰ ਸਕਦਾ।
ਦਵਾ ਸਕਦਾ ਕਿ ਬਾਈ।
ਵਪਾਰ ਨਹੀਂ ਕਰ ਸਕਦਾ ਬਾਈ। ਜੇ ਕਿਤੇ ਕਹੇ ਨਾ ਵੀ ਤੈਨੂੰ ਟਰੈਕਟਰ ਝੂਠ ਬੋਲ ਕੇ ਲਿਆ ਕੇ ਵੇਚ ਦੂੰਗਾ, ਇਹ ਤੇ ਵੇਚ ਨਹੀਂ ਹੋਣਾ।
ਨਾ ਨਾ, ਸੱਚੀ ਵੀ ਦਵਾ ਸਕਦਾ ਟਰੈਕਟਰ।
ਬਸ ਸਿਰਫ ਇਹ ਦਵਾ ਸਕਦਾ ਟਰੈਕਟਰ ਵੀ ਭਾਈ ਆ ਜਾ, ਤੇਰੇ ਮੈਂ ਸੌਦਾ ਕਰਾ ਦੇਣਾ ਵਿੱਚ, ਹੋਰ ਕੁਝ ਨਹੀਂ, ਸੌਦਾ ਕਰਾ ਦੇਣਾ ਇਹਨੇ ਤੇਰਾ ਅੜਿਆ ਵਾ।
ਆਹ ਦੇਖ ਲੈ ਤੂੰ, 5204 ਆ, ਪਾਸਰ ਬਣ ਜਾ, ਟਰੈਕਟਰ ਵਧੀਆ।
ਦੇ ਜਾਈ ਜਾਂਦੇ ਸ਼ਾਂਤਪੁਰਾ, ਸ਼ਾਮ ਨੂੰ ਜਾ ਜਾਂਦੇ ਆ।
ਹਾਂ, ਉੱਥੇ ਪਹਿਲਾਂ ਪਤਾ ਕਰ ਕਿਸੇ ਤੇ ਫੋਨ ਲੈ ਕੇ।
ਇਹਦੇ ਅਮਨੇ ਨੇ ਪੱਪੀ ਰਾਂ ਦੇ ਨੇ।
ਆਉਣੇ ਨਾ ਰਿਸ਼ਤੇਦਾਰ ਆ? ਉਹਨੂੰ ਫੋਨ ਕਰਦਾ ਮੈਂ।
ਉਹਨਾਂ ਉੱਥੇ ਰਿਸ਼ਤੇਦਾਰਾਂ ਕੋਲ ਖੜਾ ਹੈ 5204।
ਸ਼ਾਂਤਪੁਰ ਇੱਕ, ਸ਼ਾਂਤਪੁਰ ਇੱਕ ਇਹਨਾਂ ਦੀ ਰਿਸ਼ਤੇਦਾਰੀ ਬੂਰ ਮਾਜਰੇ, ਬੂਰ ਮਾਜਰੇ।
ਨਾ ਨਾ, ਸ਼ਾਂਤਪੁਰ ਮੈਂ ਘਰ ਜਾ ਕੇ ਆਇਆ।
ਉਹ ਤਾਂ ਮਿਲ ਜੂ ਚੱਲ। ਪੂਰੀ ਚਰੀ ਡੀਕਦੀ ਆ ਭਾਈ, ਫਿਰ ਵੱਢ ਵੀ ਇਹ ਆਏ ਆ, ਘੰਟੇ 'ਚ ਇੱਕ ਵੰਡ ਹੁੰਦੀ ਆ।
ਇੱਕ ਊਂ ਦੇ ਲਾ ਬਾਈ, ਇਹ ਧੁੱਪਾਂ ਪੂਰੀ ਹੁੰਦੀ ਆ, ਸੂਰਜ ਇਹਦੇ ਸਿੱਧਾ ਹੁੰਦਾ।
ਨਹੀਂ ਯਾਰ, ਹੁਣ ਤਾਂ ਇੰਨੀ ਧੁੱਪਾਂ ਹੈ ਨਹੀਂ, ਤੈਨੂੰ ਲੱਗਦੀ ਆ। ਹੁਣ ਕੱਖ ਤਾਂ ਵੱਢਣਾ ਹੀ ਆ, ਹੋਰ ਕਿਹੜੇ ਟਾਈਮ ਵੱਢੂਗਾ?
ਸਵੇਰੇ ਵੱਢੇ ਸਾਜਰੇ 10 ਵਜੇ।
10 ਵਜੇ ਸਾਜਰੇ ਹੁੰਦਾ, ਸੁਣ ਲੈ।
10 ਵਜੇ ਸੁੱਕ ਜਾਂਦਾ।
ਸਾਜਰੇ ਉਸ ਹੁੰਦੀ ਪੰਮੇ ਬਾਈ ਜੀ, ਸਾਜਰੇ ਵੱਢੇ ਜ਼ਿਆਦਾ।
ਉਹ 10 ਵਜੇ ਨਹੀਂ ਆ, ਠੀਕ ਹੈ, 4 ਕੁ ਵਜੇ ਆ। ਭਾਈ ਲੂ ਬਾਈ ਤਾਂ ਹੁਣ ਚੱਲਿਆ, ਦੇਖ ਲੈ।
ਭੈਣੀ ਸ਼ਾਮ ਹੋਏ ਕਰਨੀ ਹੈ ਬੂਟਿਆਂ ਕਰਕੇ ਪੂਰੇ।
ਉਹ ਆਦੇ ਭੋਲੂ ਬਾਈ ਵੀ ਹੁਣ ਚੱਲਿਆ।
ਬਾਈ ਸ਼ਾਮਾਂ 'ਚ ਵੱਢਦਾ ਉੱਥੇ ਕੱਖ।
ਉਹ ਹੈ ਤਾਂ ਸ਼ਾਮਾਂ ਜੀ ਉਹ ਬੂਟਿਆਂ ਦੀ।
ਐਂ ਕਰ ਭਾਈ ਨੂੰ ਨਾ ਛਤਰੀ ਲੈ ਕੇ ਦੇ ਇੱਕ, ਇਹ ਤੇਰੇ ਕੋਲ ਛਤਰੀ ਲੈ ਕੇ ਖੜੂੰਗਾ।
ਮੈਂ ਤਾਂ ਬਾਈ ਉੱਪਰ ਖੜਦਾ ਪ੍ਰਧਾਨ ਦੇ।
ਕੋਕ ਵਾਲੇ
ਜਿੰਨੇ ਵੀ ਲੱਗੇ ਸਾਰੇ ਭਿੱਜੇ ਪਏ ਆ। ਗਰਮੀ।
ਗਰਮੀ ਯਾਰ ਹੈਗੀ ਆ ਪਰ
ਇਹਦਾ ਨਹੀਂ ਪਾਇਆ ਹੈ ਨੀ?
ਹਾਂਜੀ।
ਪਾ ਤਾਂ ਲੈਂਦੇ।
ਨਹੀਂ ਪੈਣਾ ਹਲੇ ਕਹਿੰਦਾ।
ਆਉਣੇ ਵਾਲੀ ਮਸ਼ੀਨ।
ਮਸ਼ੀਨ ਤਾਂ ਖੜੀ ਆ।
ਆ ਗਈ।
ਚਰੀ ਵੱਢ ਦਾ ਤੇਰਾ ਮਿੱਠਾ ਮੂੰਹ ਕਰਾ ਦੇਣਾ, ਛੇਤੀ ਕਰ।
ਜਿਹੜਾ ਨਾ ਤੇਰਾ ਆਹ
ਦੋ ਦਾਤੀਆਂ ਲੈ ਕੇ ਬੰਦਾ ਦੇ ਕੇ ਵੱਢਦਾ ਨਹੀਂ ਹੈ।
ਮੈਂ ਇਹਨੇ ਭਈਆ ਦੇਖਿਆ ਵਾ, ਤੂੰ ਚਰੀ ਵੱਢ।
ਟੈਂਪਰੇਚਰ ਥੋੜਾ ਜਿਹਾ ਜ਼ਿਆਦਾ ਹੋਇਆ ਵਾ, ਇਹ ਦਿਨਾਂ ਚ ਨਹੀਂ ਇੰਨਾ ਟੈਂਪਰੇਚਰ ਹੁੰਦਾ ਨਹੀਂ।
ਇੰਨਾ ਨਹੀਂ।
5-4 ਡਿਗਰੀ ਉੱਪਰ ਫਿਰ ਰਿਹਾ, 5-4।
ਉਹ ਵੀ ਤਾਂ ਕਹਿੰਦਾ ਯਾਰ ਸਾਡੇ ਤਾਂ ਆਪ ਡੋਡੀ ਪੈ ਗਈ, ਅਸੀਂ ਕੀ ਕਰੀਏ?
ਕੌਣ ਕਹਿੰਦਾ?
ਸਪਰੇਅ ਵਾਲਾ ਕਹਿੰਦਾ।
ਨਹੀਂ, ਡੋਡੀ
ਕਦੇ ਆਈ ਜਾਂਦੀ ਹੈ, ਕਹਿੰਦਾ ਅੱਗੇ ਕਿਹੜੇ ਆਪਾਂ ਸਪਰੇਅ ਕਰਦੇ ਆ।
ਜ਼ਰੂਰੀ ਨਹੀਂ ਹੁੰਦਾ, ਯੂਰੀਆ ਹੋਇਆ, ਪਾਣੀ ਜ਼ਿਆਦਾ ਹੋਇਆ, ਬਹੁਤ ਕਾਰਨ ਹੁੰਦਾ, ਮੌਸਮ ਹੁੰਦਾ ਆਪਸ ਵਿੱਚ।
ਡੋਡੀ ਉਹ ਪੈਂਦੀ।
ਨਿਸਾਰੇ ਪਰ ਕਈ ਵਾਰੀ ਕੀ ਹੁੰਦਾ, ਹਵਾ ਤੇਜ਼ ਆ ਗਈ, ਇੱਕ ਦੂਜੇ ਦਾ ਦਾਣਾ ਭੰਨ ਵੀ ਦਿੰਦੀ ਆ, ਉਹਦੇ ਗੈਲ ਵੀ ਥੋੜਾ ਜਿਹਾ ਚਾਂਸ ਵੱਧ ਜਾਂਦੇ ਆ।
ਹੂੰ। ਜੇ ਬਣੀ ਜਾਵੇ ਫਿਰ ਬਣੀ ਹੋਈ।
ਨਹੀਂ, ਇੰਨੀ ਵੀ ਨਹੀਂ ਹੁੰਦੀ, ਜਿਹੜੀ ਹੁਣ ਰੁਕ ਗਈ ਨਾ, ਉਹਨੇ ਰੁਕ ਜਾਣਾ।
ਇੰਨਾ ਵੀ ਨਹੀਂ ਹੈ।
ਹੁਣ ਗਾਹਾਂ ਵਧਣ ਦੇ ਚਾਂਸ ਨਹੀਂ ਹੁੰਦੇ ਇਹਦੇ। ਜੇ ਕਿਤੇ ਕਹੇ ਨਾ ਵੀ ਸਾਰੇ ਨੂੰ ਪੈ ਜੂਗੀ, ਸਾਰੇ ਨੂੰ ਨਹੀਂ ਪੈ ਕਰਦੀ ਇਹ।
ਨਾ ਤੁਸੀਂ ਉਹਨੂੰ ਸਕਦੇ।
ਬੁੱਝੇ ਤੋਂ ਨੀ ਚਾਹੀਦਾ ਵੱਢ ਕੇ ਦੇਖਿਆ।
ਕਿਹਨੂੰ?
ਅਮਨ ਨੂੰ ਮੈਨੂੰ ਐਂ ਦੱਸ।
ਤੇਰੇ ਜਾਏ ਬਿਨਾਂ ਨਹੀਂ ਮਿਲਣਾ।
ਪਰਸੋਂ ਖੇਲਣ ਲੰਘ ਗਿਆ ਕੱਲ, ਅੱਜ ਕਹਿੰਦਾ ਮੈਂ ਕੰਮ ਪਰ ਜਾਣਾ, ਕਹਿੰਦਾ ਇੱਕ ਦਿਨ ਰੁਕ ਜਾਓ। ਹੁਣ ਟਰੈਕਟਰ ਕਿੱਥੇ ਰੇ?
ਕਰੀਏ ਕਿਆ?
ਇਹ 10 ਮਾਡਲ ਖੜਾ, 3.25, ਤਿੰਨ ਤੋਂ ਉਹਨਾਂ ਨੂੰ ਦੇ ਦੂਗਾ ਉਹ।
ਕਿੱਥੇ ਖੜਾ ਜੀ?
555।
ਲੈਣਾ ਜੌਂਡੀਅਰ ਆ।
ਸਮਰਾਲੇ, ਹਾਂ।
ਬਾਈ ਲੈਣਾ ਜੌਂਡੀਅਰ ਆ।
ਕਰੀਏ ਕਿਆ?
ਕਰੀਏ ਕਿਆ?
ਉਹ ਵੀ ਲੈਣਾ ਸਾਈਡ ਗੇਅਰ ਹੈ, ਪਰ ਜੌਂਡੀਅਰ ਦਾ ਸਾਈਡ ਗੇਅਰ ਹੈ ਸਾਰੇ।
ਤੇ ਜੌਂਡੀਅਰ ਸਾਈਡ।
ਬਾਬਾ ਸਟੀਅਰਿੰਗ ਦੋ ਡਿਮਾਂਡ ਆ ਕਹਿੰਦਾ।
ਲੈ, ਹੋਰ ਗਿਣਾ ਦੇ ਕੋਈ।
ਹੋਰ ਕਹਿੰਦਾ ਟਾਇਰ ਘੁੰਮੇ ਨਾ ਘੁੰਮੇ, ਦੋ ਡਿਮਾਂਡਾਂ
ਲੈ,
ਉਹ ਆਏ ਨਾ ਕਹਿੰਦੀ ਵੀ
ਪੱਕੀਆਂ।
ਟਾਇਰ ਪਹਿਲਾਂ ਲਿਆਉਣਾ ਦਾ ਜਿਹੜਾ ਰੰਗ ਹੋਇਆ ਪਤਾ ਉਹ,
ਲਾਈ ਵੀ ਮੂਹਰੇ ਪਾ ਕੇ ਦੋ।
ਉਹਦਾ ਬੇਕਾਰ ਤਾਂ ਜਮਾਂ ਹੀ।
ਜਿਹੜੇ ਰੰਗ ਹੋਇਆ ਵਾ ਤਾਂ ਉਹ ਲਿਆਉਣਾ ਤਾਂ।
ਉਹਦਾ ਮੰਮੀ ਬਾਈ ਜੀ ਇੱਕ ਦਿਨ ਲੇਟ ਜਾਂਦੇ ਸੀ,
ਉਹ ਵਧੀਆ ਤਾਂ
ਹਾਂ,
ਉਹਨਾਂ ਨੇ ਟਾਇਰ ਟੂਰ ਸਾਫ਼ ਕਰਕੇ ਪਾਲਸ ਮਾਰ ਦੇਣੀ ਤੇ ਇਹਨੂੰ ਲਿਆਉਣਾ ਪੈ ਜਾਣਾ ਤਾਂ।
ਯਾਰ, ਉੱਥੇ ਤੇ ਧੱਕਾ ਧੱਕਾ ਲਾ ਕੇ ਤੋੜ ਦੇਣਾ ਤਾਂ ਗਾਹਾਂ ਜਾ ਕੇ ਭਲਾ ਟਾਇਰ ਖੁੱਲੇ ਜਾਂਦੇ।
ਉਹਦਾ ਮੌਕੇ 'ਤੇ ਖੜਾ ਦੇਖ ਲਿਆ ਸੀ।
ਇੱਕ ਵਾਰੀ ਰੈਡੀ ਕਰ ਦੇਣਾ ਤਾਂ।
ਉੱਥੇ ਤੇ ਰੈਡੀ ਕਰਕੇ ਤੋੜ ਦੇਣਾ ਤਾਂ ਸਿਰਫ ਮਾਰ ਕੇ।
ਸਾਰਾ ਕਰ ਦੇਣਾ ਪਿਆ।
ਉਹ ਇਹਦਾ ਖਰਚਾ ਬਹੁਤ ਆ, ਇਹਨੇ ਕੱਖੇ ਢੋਣੇ ਟਰੈਕਟਰ 'ਤੇ ਤਾਂ ਮਹਿੰਦਰਾ ਲੈ ਲਵੇ, ਨਜ਼ਾਰੇ ਲਾਉਂਦਾ।
ਕੱਖ ਢੋਣੇ ਆ।
ਕੱਖੇ ਵੀ ਢੋਣੇ ਬੰਦੇ ਉੱਥੇ, ਉਹ ਬੂਟੇ 'ਚ ਕਿਆ ਕਰਨਾ
ਮਹਿੰਦਰਾ ਦਾ ਕੰਮ ਲੋਟ।
ਮੈਂ ਤਾਂ ਇਹਨੂੰ ਜ਼ੋਰ ਲਾ ਅੜਿਆ, ਮੈਂ ਕਿਹਾ ਵੀ 475 241 ਕਿਹੜਾ ਮਰਜ਼ੀ ਲੈ ਲੈ।
241 ਤਾਂ ਖੜਾ ਹੈ।
ਮਹਿੰਦਰਾ ਦੇ ਇਹਨੇ 15 ਦਿਨ ਕੱਢੇ ਕਰਨੇ ਟੈਂਕੀ ਕੇ ਲਿਆਉਂਦੀ ਨੇ, 8-10 ਦਿਨ 'ਚ ਟੈਂਕੀ ਖਤਮ ਕਰਦੇ ਕਰਨੀ।
241 ਹੈਗਾ, 241 ਵੀ ਹੈਗਾ ਮਤਲਬ
19 ਮਾਡਲ ਹੈ।
ਹਾਂ ਹਾਂ, ਬਹੁਤ ਵਧੀਆ ਟਰੈਕਟਰ ਆ।
19 ਫੇਰ ਲੋਟ ਆ।
ਬਾਈ ਕਹਿੰਦਾ ਹਲਕਾ ਏ,
ਉਹ ਹਲਕੇ ਨੇ ਇਹਨੂੰ ਗੰਨਾ ਢੋਣਾ ਸੀ, ਗੰਨਾ ਢੋਂਦੇ ਮਿੰਦਰੇ ਗੱਲ।
ਹਲਕਾ ਹੀ ਨਹੀਂ ਹੈਗਾ ਬਾਈ ਇਹ।
241 ਬਹੁਤ ਟਰੈਕਟਰ ਤਕੜਾ,
ਚੱਲ ਫੇਰ ਠੀਕ ਆ ਭਾਈ, ਫਿਰ ਚੱਲਦੇ ਆ। ਚੱਲ ਕੋਈ ਨਹੀਂ ਭੋਲੂ ਬਾਈ ਵੱਢ।
ਆ ਪੂਰੀ ਨੂੰ ਪੁੱਛ ਲੈ, ਆ ਪੂਰੀ ਕਿਹੜਾ ਲੈਣਾ,
241 ਵਧੀਆ ਟਰੈਕਟਰ ਆ।
241 ਸਭ ਤੋਂ ਬੈਸਟ ਆ, 475 ਆਮ ਜ਼ਿਮੀਦਾਰ
ਕਿੰਨੇ ਦਾ ਬਣ ਜੂ ਬਾਈ?
ਪਤਾ ਨਹੀਂ 19 ਮਾਡਲ ਆ ਹੁਣ, ਉਹ 3.5 ਕਹਿੰਦਾ ਤਾ।
ਨੂੰ,
19 ਮਾਡਲ ਦਾ।
ਹਾਂ,
ਇਹ ਤਾਂ ਠੀਕ ਹੈ ਯਾਰ।
ਜਿਹਦੇ ਕੋਲ ਗੰਨੇ ਗੁੰਨੇ ਦਾ ਘੱਟ।
ਕਿੱਥੇ ਖੜਾ ਈ?
ਉੱਥੇ ਸਮਰਾਲੇ ਖੜਾ।
ਜਾਇਆ ਉਹਦੇ ਘਰ ਨੂੰ।
475 ਆ, 241 ਬੈਸਟ ਟਰੈਕਟਰ ਆ ਆਮ ਨਾਰਮਲ ਜ਼ਿਮੀਦਾਰ ਵਾਸਤੇ।
ਉਹੀ ਤਾਂ ਗੱਲ, ਬਹੁਤ ਸੈੱਟ ਆ
ਮੰਮੀ ਯਾਰ ਜਿਕਣਾ ਛੋਟਾ ਜੌਂਡੀਅਰ ਲੈਣ ਨੂੰ ਫਿਰਦਾ ਬਾਈ, ਉਹ ਵੀ ਤਾਂ ਹੌਲੇ ਹੀ ਮੂਹਰੇ ਤੋਂ ਵੀ ਖੜਾ ਹੁੰਦਾ।
ਇਹ ਹੌਲਾ ਹੋਵੇ ਯਾਰ, ਜੌਂਡੀਅਰ ਜ਼ਿਆਦਾ ਮਿਲੇ ਭਾ ਸਿਰ
ਖੜੇ ਤਾਂ ਹੈਗੇ ਆ 4.5 5 ਦੇ
ਭਾਅ ਸਿਰ ਮਿਲੂਗਾ, ਮਾਡਲ ਦਾ ਸਮੈਲ ਅਗਲੇ ਨੇ ਢਿੱਡ ਪਾੜਿਆ ਵਾ ਹੋਣਾ ਉਹਦਾ।
ਬਾਈ, ਤੇਲ ਦਾ ਖਰਚਾ ਹੀ ਬਹੁਤ ਆ ਯਾਰ। ਕਹਿੰਦਾ ਨਹੀਂ
ਆ ਤਾਂ ਫੇਰ ਉਹ।
ਸੀਜ਼ਨ ਲੱਗਦੇ ਉਹਦੇ ਕੋਲ ਬਾਈ, ਹਰੇਕ ਚੀਜ਼ ਖਿੱਚਦਾ ਏ।
ਬੜੇ ਟਰੈਕਟਰ ਦਾ ਤਾਂ ਇੱਕਣਾ ਹੀ ਆ, ਬੜੇ ਟਰੈਕਟਰ ਦਾ ਸਾਰਿਆਂ ਦੇ ਪੰਮੇ ਇੱਕਣਾ ਹੀ ਆ।
ਬਿੱਟੂ ਦੇ ਗਾਣੇ ਕਹਿੰਦਾ ਸਾਡੇ ਕਹਿੰਦੀ ਮਹਿੰਦਰਾ ਮਿਲ ਜੂਗੇ ਟਰਾਲੀਆਂ ਟਰੂਲੀਆਂ ਵਾਲੇ, ਕਹਿੰਦਾ ਉਹਨੂੰ ਧੱਕਾ ਨਹੀਂ ਹੁੰਦਾ।
ਖੜੇ ਤਾਂ ਗਏ ਹੀ ਆ ਟਰੈਕਟਰ ਦਾ 52 ਦਾ, 52 ਦਾ ਖੜਾ ਹੈ, 52 50 45 ਖੜਾ ਹੈ, ਉਹ ਵੀ
ਇੱਕ ਆ ਜੌਂਡੀਅਰ ਕਹਿੰਦਾ ਇਹ ਮਸ਼ੀਨਾਂ 'ਤੇ ਚੱਲਦੇ ਆ।
ਹੂੰ
ਬਹੁਤ ਵਧੀਆ ਟਰੈਕਟਰ ਦਾ।
ਕਿੱਥੇ ਖੜਾ ਈ?
ਜਾਉਂਦੇ ਆ ਉਹਨਾਂ ਕੋਲੇ, ਪੈਸੇ ਜ਼ਿਆਦਾ ਮੰਗ ਰਿਹਾ, ਤੈਨੂੰ ਪਤਾ ਹੀ।
ਚੱਲ ਫੇਰ ਚੱਲੀਏ ਹੁਣ, ਕੱਖ ਵੱਢ ਚੱਲ, ਪੂਰੀ ਨੂੰ ਵੀ ਵੱਢਣ ਦੇ, ਲੇਟ ਨਹੀਂ ਕਰਨਾ ਬੰਦਾ।
ਉਹ ਕਹਿੰਦਾ ਦੇ ਮਿੱਠੂ ਦਾ ਨੰਬਰ, ਮੈਂ ਇਹਨੇ ਉਹ ਭਈਏ ਕੋਲ ਆਇਆ ਵਾਂ, ਜੇ ਉਹ ਮਿਲ ਗਿਆ ਠੀਕ ਆ, ਨਹੀਂ ਮਿੱਠੂ ਨੂੰ ਲੱਦ ਲਿਆਉਣਾ ਮੋਟਰਸਾਈਕਲ।
ਚੱਲ ਠੀਕ ਆ।
ਹਾਂ, ਗੱਲ ਤਾਂ ਠੀਕ ਆ।
ਜੀਤ ਬਾਈ ਨੂੰ ਹੋਰ ਕਿੱਦਾਂ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਬਾਈ,
ਵਧੀਆ ਵੀ ਆ।
ਮਿਲੋ ਜੀ, ਆਹ ਅਮਰੂਦ ਨੂੰ ਮਿਲੋ, ਆਹ ਅੰਬ ਨੂੰ ਮਿਲੋ। ਕੋਈ ਰਹਿ ਗਿਆ ਬੰਦਾ ਮਿਲਣ ਤੇ ਹੁਣ?
ਸਾਰੇ ਹੀ ਠੀਕ ਆ ਹੁਣ, ਸਾਰੇ ਹੀ ਠੀਕ ਆ।
ਮਿਲੋ ਜੀ, ਆਹ ਕੈਂਚੀ ਨੂੰ ਮਿਲੋ।
ਨਵੇਂ ਟੂਸੇ ਛੱਡ ਕੇ ਸਾਰੇ ਹੀ ਬੂਟੇ, ਸਾਰੇ ਬੂਟੇ ਨਵੇਂ ਟੂਸੇ ਛੱਡ ਕੇ ਹੈ।
ਅਮਰੂਦ ਬਹੁਤ ਚੱਲਿਆ, ਆਹ ਅਮਰੂਦ ਬਹੁਤ ਖਿੱਚਿਆ, ਅਮਰੂਦ ਬਹੁਤ ਖਿੱਚਿਆ ਹੈ ਨਾ।
ਅਮਰੂਦ ਦਾ ਤਾਂ ਇੱਕ ਹੀ ਚੱਲਿਆ, ਅਮਰੂਦ ਤਾਂ
ਬੂਟੇ ਸਾਰੇ ਚੱਲੇ।
ਚੱਲ ਪਏ ਸਾਰੇ ਹੀ ਬੂਟੇ ਯਾਰ, ਮਿੱਟੀ ਬਹੁਤ ਤਕੜੀ ਐ।
ਮਿਲੋ ਜੀ ਭੋਲੂ ਨੂੰ ਮਿਲੋ, ਮਿਲੋ ਜੀ ਭੋਲੂ ਨੂੰ ਮਿਲੋ।
ਭੋਲੂ ਵੀ ਆ ਗਿਆ ਕੱਖ ਵੱਢ ਕੇ।
ਓ ਆ ਜਾ, ਆ ਜਾ, ਓ ਆ ਜਾ, ਓ ਉਰੇ ਆ 2 ਮਿੰਟ।
ਉਰੇ ਤਾਂ ਆ ਜਾ ਖੜਾ ਕੇ 2 ਮਿੰਟ,
ਕਹਿੰਦਾ ਚੱਲ ਜਾਣ ਦੇ, ਜਾਣ ਦੇ, ਜਿੱਧਰ ਚਲੇ ਗਏ ਉੱਧਰ ਤਾਂ ਮੁੜ ਕੇ, ਉਹ ਜਿੱਧਰ ਚਲੇ ਗਏ ਉੱਧਰ ਮੁੜ ਕੇ ਕਿਸੇ ਨੇ ਨਹੀਂ ਆਉਣਾ, ਹੈ ਕਿ ਨਹੀਂ?
ਬਈ ਬੌਕੇ ਕਿੱਥੇ ਮੋਟਰ ਪਾ ਲਈ ਇਹਨੇ ਬਾਈ, ਇਹ ਨਹੀਂ ਛੱਡਦੇ ਕਿਸੇ ਬੰਦੇ ਨੂੰ, ਸਾਰਿਆਂ ਨੂੰ ਘੇਰ ਲੈਣੇ ਬਾਈ ਇਹ ਤਾਂ।
ਹਾਂ
ਅਸੀਂ ਨਹੀਂ ਜਾਣ ਦਿੰਦੇ ਕਿਸੇ ਨੂੰ,
ਹਾਂ, ਕਹਿੰਦਾ ਜਾਣ ਦੇ, ਜਾਣ ਦੇ, ਜਿੱਧਰ ਚਲੇ ਗਏ ਫਿਰ ਕੀ ਨੇ, ਉਹ ਮੁੜ ਕੇ ਕੋਈ ਸਵਾਲ ਵੀ ਨਹੀਂ ਕਰਦਾ।
ਇੰਨੀ ਛੇਤੀ ਥੋੜੋ ਜਾਣ ਦੇਣਾ। ਆ ਜਾ ਆ ਜਾ, ਇਹ ਮੋਟਰਸਾਈਕਲ ਕਢਾਉਣ ਨੂੰ ਟਾਈਮ ਲੱਗ ਜਾਣਾ ਉਹਨੂੰ 5 ਮਿੰਟ।
ਉਹ ਹਵਾਈ ਜਿਹਾ ਲੋਡ ਹੋਇਆ ਵਾ। ਆ ਵੀ ਚੱਲ ਪਏ ਠੀਕ ਹੈ ਬੂਟੇ ਜਿਹੜੇ ਆਹ
ਇਹ ਹਾਂ
ਸਾਰੇ ਉਹ ਬੇਲ ਵਾਲੇ ਵੀ ਚੱਲ ਪਏ, ਚੱਲ ਪਏ ਬੇਲ ਵਾਲੇ ਵੀ।
ਪਾਣੀ ਪੈਣੇ ਵਾਲਾ।
ਪਾਣੀ ਰੋਜ਼ ਪਾਉਂਦਾ ਬਾਈ ਉਹ।
ਹਾਂ ਹਾਂ, ਆਊਗਾ ਹੁਣ, ਲੇਟ ਆਉਂਦਾ।
ਹਾਂ, ਸ਼ਾਮ ਨੂੰ ਆ ਕੇ ਰੋਜ਼ ਪਾਣੀ ਪਾਉਣਾ ਉਹਨੇ।
ਰੋਜ਼ ਪਾਉਂਦਾ ਪਾਣੀ ਦਾ, ਪਾਣੀ ਦਾ ਵਸਾਹ ਨਹੀਂ ਖਾਂਦਾ ਉਹ।
ਸਾਰੇ ਬੂਟਿਆਂ 'ਚ ਪਾਣੀ ਪਾਉਣਾ।
ਹਾਂ, ਲੈ
ਚੱਲ।
ਜਿੰਨਾ ਕੁ ਦੇਖਿਆ ਉਹਨਾਂ ਕੁ ਉਹ ਜਿੰਨਾ ਕੁ ਦੇਖਦਾ ਨਾ ਉਹਨਾਂ ਕੁ ਗੁੜਦਾ ਵੀ ਹੈਗਾ ਉਹ।
ਪਿੱਛੇ ਨੂੰ ਹੋ ਕੇ ਬਹਿ ਜਾ ਇੰਨੇ, ਆ ਜਾ ਇੱਧਰ, ਆ ਜਾ ਆ ਜਾ ਸਰਪੰਚ ਸਾਹਿਬ।
ਹੈ
ਇਹ ਕਾਹਦੇ ਸਰਪੰਚ ਹੈ?
ਬਾਈ ਦੇਖ, ਇਹ ਰਾਤ ਮੇਰੇ ਕੋਲ ਮੰਨਿਆ, ਕਹਿੰਦਾ ਮੈਂ ਐਲਾਨ ਕਰਨਾ ਵੀ ਮੈਂ ਸਰਪੰਚੀ 'ਚ ਖੜਨਾ।
ਹੈਂ?
ਹੈ?
ਹੈਂ?
ਉਹ ਮੈਨੂੰ ਮਰਾਉਣਾ ਗਰੀਬ ਆਦਮੀ ਨੂੰ ਦੱਸ।
ਸਵੇਰੇ ਮੁੱਕਰ ਗਿਆ, ਦੇਖ ਲਾ।
ਉਹ ਨਾ ਭਾਈ, ਇਹ ਕੱਖਾਂ ਤੇ ਜਾਂਦਾ ਲੱਗੂਗਾ।
ਹਾਂ, ਉਹੀ ਗੱਲ ਹੈ।
ਇਹਦਾ ਬਾਬੂ ਕਹਿੰਦਾ ਆਪ ਖੜਦਾ ਨਹੀਂ ਹੈਗਾ।
ਆਪ ਹੀ ਖੜ ਜੇ।
ਹਾਂ, ਕਹਿੰਦਾ ਨਹੀਂ ਮੈਂ ਨਹੀਂ, ਪਰ ਇਹ ਅੱਜ ਤੁਸੀਂ ਮੰਨਿਆ ਨਹੀਂ,
ਹਾਂ,
ਮੈਂ ਮੰਨਿਆ ਤਾਂ ਨਹੀਂ
ਜ਼ੋਰ ਬਹੁਤ ਲਾਇਆ ਨਾ।
ਮੰਨਿਆ ਤਾਂ ਮੈਂ ਤਾਂ ਤੁਹਾਡੇ ਕੋਲ ਮੰਨਿਆ ਨਹੀਂ ਹੈਗਾ।
ਮੇਰੇ ਕੋਲ ਤਾਂ ਮੰਨਿਆ ਰਾਤ ਤੂੰ।
ਨਾ, ਇਹ ਤਾਂ ਹੁਣ ਕਹੇ ਹੋ ਜਾਂਦਾ ਘਰ ਵਿੱਚ ਹੈ ਕਿ ਨਹੀਂ ਬਾਈ?
ਮੈਂ ਤਾਂ ਦੇਖ ਇੱਕ ਗੱਲ ਕਹੀ ਹੈ ਇਹਨਾਂ ਨੂੰ ਵੀ ਭਾਈ ਬੰਦਾ ਵਧੀਆ ਬਣ ਜਾਵੇ, ਜਿਹੜਾ ਖੜਨਾ ਵਧੀਆ ਬਣ ਜਾਵੇ, ਪਿੰਡ ਦਾ ਕੰਮ ਕਰਨ ਵਾਲਾ ਹੋਵੇ
ਹਾਂ, ਵਧੀਆ ਵਾ ਕੰਮ ਕਰਨੇ ਵਾਲਾ
ਉਹ
ਬਸ।
ਜਿਹੜਾ
ਸਾਨੂੰ ਲੋਕ ਕਹੀ ਜਾਂਦੇ, ਕਹਿੰਦੇ ਤੁਸੀਂ ਜਾਨ ਮਾਲ ਕੇ ਜਲਦੇ ਆ। ਉਹ ਮੈਂ ਕਿਹਾ ਜਲਦੇ ਨਹੀਂ ਭਾਈ, ਜਾਨ ਮਾਲ ਖੜੇ ਅਸੀਂ ਉਹਦੀ ਸਪੋਰਟ ਕਰੂੰਗੇ, ਨੇਤਰ ਬਾਈ ਖੜੇ ਉਹਦੀ ਅਸੀਂ ਸਪੋਰਟ ਕਰ
ਉਹ ਜਾਣ
ਉਹਦੀ ਸਪੋਰਟ ਕਰੂਗੇ ਸਭ ਤੋਂ ਵੱਧ।
ਦਿੰਦੇ ਆ। ਹੋਰ ਦੱਸ ਭਾਈ,
ਉਹ ਦੱਸ ਕਿਆ ਕਰੀਏ
ਨਾ ਨਾ ਨਾ, ਅਸੀਂ ਕਾਹਦੇ ਚੱਲਣਾ ਯਾਰ, ਸਾਨੂੰ ਕਿਆ।
ਹੋਰ ਤਾਂ ਅਸੀਂ ਹੁਣ ਕੁਝ ਨਹੀਂ ਕਰ ਸਕਦੇ, ਉਹੀ ਤਾਂ ਚੱਕਰ ਆ। ਮੈਂ ਕਿਹਾ ਵੀ ਮੈਂ ਖੜਨਾ ਨਹੀਂ ਇੱਕ ਦਿਨ ਵੀ, ਮੇਰੀ 2 ਸਾਲ ਪੁਰਾਣੀ ਵੀਡੀਓ ਚੱਕ ਲਓ। ਇਹ ਮੈਨੂੰ ਸਰਪੰਚ ਕਹੇ ਕਰਦੇ ਤੇ ਪੰਮਾ ਸਰਪੰਚ, ਲੋਕ ਕਮੈਂਟਾਂ 'ਚ ਵੀ ਕਹਿੰਦੇ ਆ, ਪਰ ਮੈਂ ਇੱਕ ਦਿਨ ਹਾਂ ਕਰੀ ਹੋਵਾਂ ਵੀ ਭਾਈ ਮੈਂ ਬਣੂੰਗਾ।
ਵੀ ਇੱਕ ਦਿਨ ਵੀ ਮੰਨਿਆ ਹੋਵੇ। ਰਾਜਾ ਵੀ ਕਹਿੰਦਾ ਢਿੱਦਾ ਮੰਨਿਆ ਨਹੀਂ ਹੈ।
ਆਹੋ, ਇਹ ਤਾਂ ਹੈ।
ਅੱਜ ਤਾਂ ਮੈਂ ਬਾਅਦ ਮੈਨੂੰ ਕਹਿੰਦਾ, ਮੈਂ ਕੋਈ ਫਾਇਦਾ ਨਹੀਂ, ਉਹ ਅਸੀਂ ਦੇਖ ਲਏ ਤਜਰਬੇ ਕਰ ਕਰਕੇ। ਪੁੱਛ ਲਾ।
ਹਾਂ
ਕੱਖ ਵੱਢਣਾ ਤੇ ਵੀ ਜ਼ਿਆਦਾ ਲੱਗਦਾ।
ਹਾਂ, ਜਿਹੜੀ 60 ਕੁਆਂਟਲ ਜਾਂਦੀ ਪਰਚੀ ਉਹ ਵੀ ਨਹੀਂ ਜਾਣੀ।
ਲੱਗਦਾ। ਹੋਰ ਨਾ ਠੀਕ ਹੈ।
ਉਹ 60 ਕੁਇੰਟਲ ਗਿਆ ਆ। ਸ਼ਾਮ ਨੂੰ ਟਾਈਮ ਡੰਗਰ ਬੱਚੇ ਦਾ ਕੱਖ ਕੰਡੇ ਦਾ ਹੁੰਦਾ, ਇਹੀ ਟਾਈਮ ਨੂੰ ਉਹਨੇ ਫੋਨ ਕਰ ਲਿਆ, ਕਹਿੰਦਾ ਆਜੋ ਥਾਣੇ ਨੂੰ।
ਉਹ ਨਹੀਂ, ਉਹ ਚੱਕਰ ਪਤਾ ਕਿ ਜਸਵੀਰ ਖੜ ਸਕਦਾ,
ਹਾਂ
ਆਹੋ, ਉਹਦਾ ਖੜ ਸਕਦਾ।
ਉਹ ਖੜ ਸਕਦਾ ਬੰਦਾ। ਦੇਖ ਹੁਣ ਆਪਾਂ ਤਾਂ ਖੇਤੀਬਾੜੀ ਵਾਲੇ ਜ਼ਿਆਦਾ ਹੈ,
ਹਾਂ,
ਹਾਂ,
ਸਾਤੇ ਕੰਮ ਨਹੀਂ ਚੱਲਣਾ, ਅਸੀਂ ਖੇਤਾਂ 'ਮ ਕੰਮ ਕਰੂੰਗੇ ਕਿ ਪੰਚਾਇਤਾਂ 'ਮ ਘੁੰਮੂਗੇ।
ਨਾ ਉਹਦੇ ਕੋਲ ਬਾਈ ਕੋਈ ਡੰਗਰ ਬੱਚਾ।
ਉਹੀ ਗੱਲ ਹੈ।
ਉਹ ਬੰਦਾ ਕਰ ਸਕਦਾ, ਹੋਰ ਬੰਦੇ ਵਿਹਲੇ ਹੈਗੇ ਆ, ਉਹ ਕਰ ਸਕਦੇ ਆ, ਹੈ ਕਿ ਨਹੀਂ?
ਸਾਡੇ ਦਾ ਰੋਜ਼ ਇੱਕ। ਹਾਂ, ਜੇ ਅਸੀਂ ਪਿੰਡ ਦਾ ਕਲੇਸ਼ ਮੁਕਾਉਣਾ, ਸਾਡੇ ਘਰ ਹੋ ਜੇ ਕਰਨਾ, ਜੇ ਬਣ ਕੇ ਸਰਪੰਚ ਜਦੇ ਲੜਾਈ ਸ਼ਾਮ ਨੂੰ।
ਹੋਰ ਹਾਂ।
ਆਓ ਫਿਰ ਡੰਗਰਾਂ ਦੇ ਟਾਈਮ ਨੂੰ ਫਰਾਰ ਆ, ਲੜਾਈ ਹੋ ਜੇ ਕਰਨੀ।
ਹਾਂ,
ਹੁਣ ਡੰਗਰ ਬੱਚੇ ਚੁਆ ਕੇ ਆਏ ਆ। ਆ ਪੁੱਛ ਲੈ ਮਲਕੀਤ ਬਾਈ ਨੇ ਹੁਣ ਚੁਆ ਕੇ ਆਇਆ, ਕਹਿੰਦਾ ਜਾ ਕੇ ਫੇਰ ਗੋਹਾ ਕਰੂੜਾ ਕਰਨਾ।
ਮੈਂ ਨਾ 100 ਦੀ ਇੱਕ, 100 ਦੀ ਇੱਕ ਮਕਾਤੀ ਮਾ ਬਾਈ, ਬੜਾ ਮਰਜੀ ਬਣੇ ਬੰਦਾ, ਪਿੰਡ ਦਾ ਕੰਮ ਕਰਨ ਵਾਲਾ ਚਾਹੀਦਾ, ਠੀਕ ਨਹੀਂ?
ਕਰਨੇ ਵਾਲਾ ਚਾਹੀਦਾ। ਹਾਂ,
ਸੱਚੀ ਨੂੰ ਸੱਚੀ ਕਹਿਣੇ ਵਾਲਾ ਚਾਹੀਦਾ ਬਸ।
ਹਾਂ, ਇਹ ਤਾਂ ਹੈ।
ਵਾਹ ਜੀ ਵਾਹ,
ਸੰਮਤੀ ਨਾਲੇ ਬਣਾ ਦਿਓ ਜਿਹਨੂੰ ਬਣਾਉਣਾ,
ਯਾਰ ਸੰਮਤੀ ਦਾ ਸਭ ਤੋਂ ਨਜ਼ਾਰਾ ਹੈ।
ਸਾਰਾ ਵਧੀਆ ਸਹਿਮਤੀ ਹੋਵੇ ਸਾਰਾ ਵਧੀਆ।
ਹਾਂ, ਪਾਰਟੀ ਬਾਜੀ ਨਹੀਂ ਬਣੂਗੀ, ਠੀਕ ਨਹੀਂ ਗੱਲ?
ਹਾਂ,
ਜ਼ਿਆਦਾ ਕਰਨਾ ਹੈ, ਹੋਰ ਸੁਣ ਲੈ ਮੇਰੀ ਗੱਲ, ਜ਼ਿਆਦਾ ਕਰਨਾ ਜੇ ਮੰਨ ਲਾ ਦੋ ਜਣੇ ਰਹਿ ਗਏ, ਇਹ ਤਾਂ ਪੰਜ ਸੱਤ ਜਣੇ ਆ, ਫਿਰ ਤਾਂ ਚਲੋ ਸੰਮਤੀ ਕਰਨੀ ਔਖੀ ਹੋ ਜਾਂਦੀ ਆ।
ਮੈਂ ਖੜਿਆ, ਤੂੰ ਖੜਿਆ, ਉਹ ਕੰਮ ਨਹੀਂ ਚਾਹੀਦਾ। ਹਾਂ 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 ਹਾਂ,
ਜੇ ਮੰਨ ਲਾ ਦੋ ਜਣੇ ਰਹਿ ਗਏ, ਘੱਟੋ ਘੱਟ ਜੇ ਦੋਹੇ ਬੰਦੇ ਸਿਆਣੇ ਆ, ਟਾਸੇ ਕਰ ਦੋ,
ਆਹੋ, ਆਏ ਮੰਗਾ ਦੇਵੇ।
ਦੋਹਾਂ ਨੂੰ ਮੰਗਾ ਦੋ ਕਿ ਟਾਸੇ ਕਰ ਦੋ, ਕਿਉਂ ਪਿੰਡ 'ਚ ਖੌਰੂ ਪਾਉਣਾ।
ਹਾਂ ਹਾਂ, ਬਸ ਉਹਨੂੰ ਸਰਪੰਚ ਬਣਾ, ਸੰਮਤੀ ਨਾਲ ਬਣਾ ਦੋ ਬਸ।
ਟਾਸ ਹੋਊਗੀ, ਕੋਈ ਤਾਂ ਜਿੱਤੂਗਾ ਹੀ, ਉਹਨੂੰ ਸਰਪੰਚ ਬਣਾ ਲਓ, ਸੰਮਤੀ ਗੱਲ। ਜੇ ਤਾਂ ਉਹ ਪੰਜ ਸੱਤ ਜਣੇ ਆ, ਫਿਰ ਤਾਂ ਟਾਸ ਵੀ ਨਹੀਂ ਹੋਣੀ ਹੈਗੀ।
ਯਾਰ ਉਹ ਐ ਨਹੀਂ ਹੋਏ ਕਰਦਾ ਹੁੰਦਾ, ਜੇ ਮੰਨ ਲਓ ਦੋ ਬੰਦੇ ਇੱਕ ਵਾਰ ਪਿੰਡ ਸਹਿਮਤ ਨਹੀਂ ਫਿਰ ਜੇ ਇੱਕ ਵਾਰ ਪਿੰਡ ਸਹਿਮਤ ਆ ਉਹ ਵੀ ਨਾਲ ਆ ਨਾ।
ਕਿਆ
ਨਹੀਂ ਨਹੀਂ, ਦੋਹੇ ਬੰਦਿਆਂ ਨੂੰ ਆਪਸ ਵਿੱਚ ਮਿਲਾ ਕੇ ਤਾਂ ਹੀ ਟਾਸ ਹੋਣੀ, ਆਏ ਥੋੜ੍ਹਾ ਹੋਣੀ ਆ।
ਹੁਣ ਮੰਨ ਕੇ ਮੇਰੀ ਗੱਲ ਵੀ ਦੱਸੋ।
ਹਾਂ,
ਜੇ ਸਹਿਮਤ ਨਹੀਂ ਹੈਗੇ ਫਿਰ ਤਾਂ ਵੋਟ ਪੈਣੀ ਓ ਪੈਣੀ ਆ।
ਓ ਯਾਰ, ਮੇਰੀ ਗੱਲ ਸੁਣੋ ਤੁਸੀਂ।
ਪਿੰਡ ਦੇ ਬੰਦੇ ਵੀ ਸਹਿਮਤ ਚਾਹੀਦੇ ਆ ਨਾ ਵਿੱਚ।
ਉਹ ਮੇਰੀ ਗੱਲ ਸੁਣ ਲੈ, ਪਿੰਡ ਬੈਠ ਗਿਆ ਜੀ,
ਹਾਂ,
ਹਾਂ
ਆ ਬੈਠ ਗਿਆ ਪਿੰਡ ਸਾਰਾ ਹੀ, ਸਮਝ ਲਾ ਤੂੰ।
ਹਾਂ,
ਉਹਦੇ 'ਚ ਦੋ ਜਣੇ ਖੜੇ ਹੋ ਗਏ।
ਉਹਦਾ ਦੋ ਚਾਹੇ ਚਾਰੇ ਹੋ ਜਾਣ, ਚਾਰਾਂ ਹੀ ਟਾਸ ਪਾ ਦੋ,
ਹਾਂ,
ਐ ਨਹੀਂ ਹੋਏ ਕਰਦਾ,
ਤੇ ਹੋਰ ਕਿਆ ਹੋਊਗਾ?
ਚਾਰਾਂ ਦੀ ਤਾਂ ਨਹੀਂ ਪੈਣੀ ਹੈਗੀ।
ਪਿੰਡ ਦੀ ਸਹਿਮਤੀ ਵੀ ਹੁੰਦੀ ਆ।
ਕਿਆ ਲੈ
ਯਾਰ ਮੇਰੀ ਸੁਣ ਗੱਲ, ਕੋਈ ਉੱਤੀ ਆ ਬੰਦਾ ਖੜ ਜਾਵੇ ਆ ਕੇ, ਜੇ ਪਿੰਡ ਦੀ ਸਹਿਮਤੀ ਨਹੀਂ ਹੋਊ ਫਿਰ ਵੀ ਪਿੰਡ ਦੇ ਆ ਜੇ 50% ਬੰਦੇ ਇੱਕ ਬੰਦੇ ਨੂੰ ਨਹੀਂ ਪਾਉਣਾ ਬੰਦੇ
ਕਿਆ
ਉਹ ਮੈਂ ਤੈਨੂੰ ਕਹਿਦਾ ਕਿ ਵੀ ਸਿਰਫ ਦੋ ਜਣਿਆਂ ਪਰ ਅੱਗੇ ਦੋ ਪਟਾਸ ਪੈਣੀ ਆ।
ਵੀ ਜ਼ਿਆਦਾ ਬੰਦੇ ਸਹਿਮਤੀ ਆ ਨਾ ਤੈਨੂੰ ਮੈਂ ਸਮਝਦਾ ਗੱਲ ਕਿ ਨਹੀਂ?
ਦੋ ਤਿੰਨ ਪਰੇ ਪੈਣੀ ਆ, ਇੰਨੇ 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 ਨਹੀਂ ਕੋਈ ਐਡਾ ਦਿਲਚਸਪੀ ਵਾਲਾ ਕੋਈ ਨਹੀਂ ਹੁੰਦਾ ਹੈਗਾ।
ਹੁਣ ਦੋ ਬੰਦਿਆਂ ਪਰੇ ਪੈਣੀ ਆ। ਹੁਣ ਦੋ ਬੰਦੇ ਆ, ਮੇਰੀ ਤਾਂ ਗੱਲ ਸੁਣ ਲੈ ਇੱਕ ਮਿੰਟ। ਦੋ ਬੰਦੇ ਰਹਿ ਗਏ, ਦੋਹਾਂ ਪਰ ਸਾਰੇ ਪਿੰਡ ਨੇ ਤਾਂ ਸਹਿਮਤ ਹੋਣਾ ਨਹੀਂ, 50% ਉਧਰ 50 ਉਧਰ।
ਹੋਣਾ ਨਹੀਂ।
ਜਾ ਉਧਰ
ਹਾਂ ਹਾਂ ਹਾਂ, ਉਹ ਹੋ ਗਿਆ, ਉਹ ਠੀਕ ਆ, ਉਹ ਟੌਸ ਠੀਕ ਆ।
ਫੇ ਉਹਦੇ ਨਾਲੋਂ ਵੋਟਾਂ ਨਾਲੋਂ ਜੇ ਦੋਹਾਂ ਨੂੰ ਟਾਸੇ ਪਵਾ ਦੇਵੇ, 100 ਤਾਂ ਕਿਸੇ ਪਰ ਵੀ ਨਹੀਂ ਹੋਣੇ ਹੈਗੇ।
ਨਾ 100 ਨਹੀਂ, ਮੋਸਟਲੀ ਕਹਿੰਦਾ ਮੈਂ ਵੀ ਪਰਸੈਂਟੇਜ ਜ਼ਿਆਦਾ ਹੋਣੀ ਚਾਹੀਦੀ ਇੱਕ ਬੰਦੇ, ਫਿਰ ਸਹਿਮਤੀ ਹੋ ਜਾਂਦੀ ਆ।
ਹਾਂ, ਮੋਸਟਲੀ। ਹਾਂ,
ਐਂ ਹੁੰਦਾ।
ਉਹ ਕਹਿੰਦੇ ਵੀ ਜੇ ਚਲੋ 50% ਵੀ ਮੰਨ ਜਾਣ ਤਾਂ ਵਧੀਆ ਗੱਲ ਆ।
ਐਂ ਥੋੜੀ ਇੱਕ ਬੰਦੇ ਦੇ ਕੋਲ ਹੈਗੇ 2% ਬੰਦੇ, ਉਹ ਕਹਿੰਦਾ ਮੈਂ ਵੀ ਖੜਨਾ, ਉਹ ਟੌਸ ਪੈ ਜਾਊਗੀ, ਐਂ ਥੋੜੀ ਹੁੰਦਾ।
ਨਾ ਫੇਰ ਤਾਂ ਨਹੀਂ ਪੈਣੀ ਹੈਗੀ,
ਐਂ ਟੌਸ ਨਹੀਂ ਪੈਂਦੀ ਮੈਂ ਕਿਹਾ।
ਜਦ ਪਹਿਲਾਂ ਸੰਮਤੀ ਹੋਈ ਸੀ ਨਾ, ਜਦ ਪਹਿਲਾਂ ਸੰਮਤੀ ਹੋਈ ਸੀ, ਜਦ ਕਾਕਾ
ਫੇਰ ਨਹੀਂ ਪੈਂਦੀ ਹੈਗੀ।
ਕਾਕਾ ਬਾਬਾ।
ਬਾਬਾ ਖੜਾ ਤਾ ਗੁਰਦੁਆਰੇ 'ਚ ਸੰਮਤੀ ਹੋਈ ਸੀ।
ਕਾਕੇ ਬਾਬੇ ਦੀ ਨੂੰ ਗੁਰਦੁਆਰੇ 'ਚ ਕਿਹਾ ਤਾਂ
ਗੁਰਦੁਆਰਾ ਸਾਹਿਬ।
ਹੁਣ ਵਿੱਚ ਬੰਦੇ ਖੜਨ ਲੱਗ ਗਏ, ਹੁਣ ਕਹਿੰਦੇ ਲੱਗ ਗਈ ਭਾਵ ਲੱਗਣੀ, ਬੰਦੇ ਖੜਦੇ ਐਂ ਕਰਦੇ ਆ। ਹੁਣ ਜਿਹੜੇ ਬੰਦੇ ਸਰਦਾਰ ਜੀ ਗੁਰਦੁਆਰੇ 'ਚ ਬੈਠੇ ਤੇ
ਹੱਥ ਖੜਾ ਕਰਿਆ ਏ।
ਹਾਂ, ਉਹਨਾਂ ਨੇ ਥੋੜਾ।
ਉਹ ਹੱਥ ਖੜਾ ਕਰਿਆ ਵੀ ਠੀਕ ਹੈ ਸਾਨੂੰ, ਉਹ ਕਹਿੰਦੇ ਵੀ ਭਾਈ ਅਸੀਂ ਤਾਂ ਉੱਥੇ ਹੁਣ ਹਾਂ ਕਰੀ ਵੀ ਅਸੀਂ ਨਹੀਂ ਖੜੇ।
ਹਾਂ, ਉਹ।
ਹਾਂ
ਹਾਂ, ਅਸੀਂ ਨੀ ਨਾ।
ਠੀਕ ਨਹੀਂ ਗੱਲ?
ਹਾਂ ਹਾਂ,
ਪਹਿਲਾਂ ਘੁੰਮਦਾ ਨਹੀਂ ਬਾਈ ਫਿਰ,
ਆਹੋ, ਘੁੰਮਦਾ ਨਹੀਂ
ਉਹ ਇਹ ਤਾਂ ਹੈ।
ਚਾਹੇ ਕੁਛ ਵੀ ਹੈ, ਫਿਰ ਨਹੀਂ ਅਗਲਾ ਘੁੰਮਦਾ।
ਅਗਲਾ, ਆਹੋ।
ਆ ਭਾਈ ਗੁਰਦੁਆਰਾ ਸਾਹਿਬ ਨੂੰ ਇੰਨੇ ਪੈਸੇ ਦੇਣੇ ਜਿਹਨੇ ਬਣਨਾ।
ਦਿੱਤੇ ਆ 10 10 11 11 ਹਜ਼ਾਰ ਤਾਂ ਅਸੀਂ ਪੰਜ ਨੂੰ ਲਾਇਆ ਤਾਂ ਜਦ।
ਨਹੀਂ ਹੁਣ ਜੇ ਕਿਸੇ ਨੇ ਨਹੀਂ ਊਂ ਜਾਣੀ ਗੱਲ ਭਾਈ ਇੰਨੇ।
ਆ ਹੁਣ ਵੀ ਜੇ ਕੋਈ ਬਣਨਾ ਚਾਹੁੰਦਾ ਗੁਰਦੁਆਰੇ ਨੂੰ ਕਹੋ ਭਾਈ ਮੈਂ ਲੱਖ ਦਿੰਦਾ, 2 ਲੱਖ ਦਿੰਦਾ, 3 ਦਿੰਦਾ, ਪੰਚਾਇਤ ਨੂੰ ਦਿੰਦਾ
ਹਾਂ ਹਾਂ, ਬਈ ਗੁਰਦੁਆਰਾ ਸਾਹਿਬ ਨੂੰ
ਹਾਂ ਠੀਕ।
ਇੰਨੇ
ਪੈਸੇ ਦਿਓ ਜਿਹਨੇ ਬਣਨਾ।
ਹਾਂ,
ਸੰਮਤੀ ਆ।
ਹਲੇ ਯਾਰ ਹਲੇ ਕੋਈ ਬੰਦਾ ਨਹੀਂ ਸਾਹਮਣੇ ਆ ਰਿਹਾ ਬਣਨੇ ਵਾਲਾ, ਗੱਲ ਤਾਂ ਆਹ।
ਆ ਇਹ ਵੀ ਚੱਕਰ ਆ, ਹਲੇ ਪਹਿਲੀ
ਉਹ ਹਲੇ ਆਊਗਾ, ਹਲੇ ਆਊਗਾ।
ਹਲੇ ਟਾਈਮ ਹੈਗਾ ਮਾੜਾ ਜਿਹਾ।
ਟਾਈਮ ਨਹੀਂ ਅਸਲ 'ਚ, ਹਲੇ ਡਿਕਲੇਅਰ ਨਹੀਂ ਹੋਇਆ ਵੀ ਇੰਨੀ ਤਰੀਕ।
ਹਾਂ ਤਰੀਕ ਆ।
ਹਲੇ ਤਾਂ ਐਂ ਵੀ ਨਹੀਂ ਪਤਾ ਵੀ ਜਰਨਲ ਵਾਲਾ ਕਿਹੜੀ ਹੈ, ਇਹ ਵੀ ਨਹੀਂ ਪਤਾ, ਕਿਆ ਪਤਾ ਹੁੰਦਾ ਹੈ।
ਇਹ ਜਰਨਲ ਹੋ ਗਿਆ ਪਰ ਇਹ ਜਰਨਲ ਹੋਊਗਾ।
ਜ਼ਿਆਦਾ ਚਾਂਸ ਜਰਨਲ ਦੇ ਆ, ਕਿਉਂਕਿ ਪਹਿਲਾਂ ਐਸਸੀ ਦੀ ਨਾ ਆਪਣੇ
ਜਨਰਲ ਇਹ ਹੈ,
ਪਹਿਲਾਂ ਆਲੀਆਂ
ਰਿਜ਼ਰਵੇਸ਼ਨ ਸੀ ਪਹਿਲਾਂ,
ਪਹਿਲਾਂ ਨਹੀਂ ਸੋਚਦੇ ਹੁਣ ਜਨਰਲ ਆ।
ਹਾਂ, ਅੱਛਾ।
ਹੁਣ ਜਰਨਲ ਹੋਊਗੀ।
ਬੰਦੇ ਨੂੰ ਪਤਾ ਨਹੀਂ ਲੱਗਦਾ ਕੌਣ ਖੜੂਗਾ, ਜੇ ਸਾਹਮਣੇ ਆਉਂਗੇ ਬੰਦੇ ਫਿਰ ਪਤਾ ਲੱਗੂਗਾ।
ਬਾਕੀ ਡਿਕਲੇਅਰ ਹੋਏ ਜਾਣਾ ਜਿੱਦਣ ਐਲਾਨ ਹੋ ਗਿਆ ਵੋਟਾਂ ਦਾ, ਉਹਤੇ ਬਾਅਦ ਤਾਂ ਡਿਕਲੇਅਰ ਹੋਣਾ ਹੀ ਹੈ। ਫਿਰ ਤਾਂ ਪਰਦਾ ਚੱਕੇ ਹੋ ਗਿਆ ਕਿ 5-7 ਦਿਨ ਤਾਂ ਮਿਲਨੇ ਆ, ਕਾਗਜ਼ ਵੀ ਭਰਨੇ ਆ, ਵਾਪਸ ਵੀ ਲੈਣੇ ਆ, 10 ਦਿਨ ਮਿਲ ਜੂਗੇ ਵੱਧ ਤੇ ਵੱਧ।
ਹਾਂ ਹਾਂ
ਵਧੀਆ ਗੱਲ ਆ, ਬਹੁਤੇ ਦਿਨ ਦੇਣ ਵੀ ਨਾ ਇਹ, ਉਨੇ ਦਿਨ ਵੱਧ, ਜਿੰਨਾ ਲੰਬਾ ਸਮਾਂ ਉਨਾ ਜ਼ਿਆਦਾ ਖੌਰੂ ਆ।
ਹੂੰ
ਖਾਲਸਾ ਠੀਕ ਹੈ ਇਹ ਖੌਰੂ
ਆਹੋ ਠੀਕ ਆ, ਘੱਟੇ ਰੱਖੇ ਯਾਰ, ਮਕਾ ਕੇ ਬਾਂਡੇ ਕਰੇ ਹੈ ਤਾਂ ਲੜਾਈ ਦਾ ਘਰ ਚੀਜ਼ ਯਾਰ ਇਹ
ਹੋਰ ਕਿ 10-12 ਦਿਨ ਤੇ ਵੱਧ ਦਾ ਟਾਈਮ ਨਾ ਰੱਖੇ।
ਯਾਰ ਦੇਖ ਇੱਧਰ, ਇਹਦੇ ਜੇ ਲੰਬੀ ਗੱਲ ਲਿਜਾਣੀ ਫਿਰ ਤਾਂ ਲਿਜਾਈ ਆ। ਸਭ ਤੋਂ ਵਧੀਆ ਸੰਮਤੀ ਹੈ,
ਸੰਮਤੀ ਆ।
ਸੰਮਤੀ ਨਾਲ ਤਾਂ ਨਜ਼ਾਰਾ ਹੀ ਨਹੀਂ ਦੇਖਿਆ ਹੀ ਆ।
ਹੈ ਕਿ ਨਹੀਂ ਬੋਲਦੇ?
ਹਾਂ
ਸਭ ਤੋਂ ਪਹਿਲਾਂ
ਸਭ ਤੇ ਵਧੀਆ।
ਭਾਈ ਇੰਨੇ ਪੈਸੇ ਗੁਰਦੁਆਰਾ ਸਾਹਿਬ ਨੂੰ ਦੇਣੇ ਆ, ਜਿਹਨੇ ਜਿਹੜਾ ਮਰਜ਼ੀ ਬਣੇ।
ਵੱਧ ਸੰਮਤੀ ਲੈ ਜਿਹੜਾ ਹੋਈਆਂ ਹੂਦ ਹੂਦ ਕਰਨੀ, 4 ਦਿਨ ਦੂਆ ਬੁਲਾਉਂਦਾ ਫਿਰੂਗਾ, 4 ਦਿਨ ਦੂਆ ਬੁਲਾਉਂਦਾ ਫਿਰੂਗਾ, ਉਹ ਗੱਲ ਗਲਤ ਹੈ।
ਹਾਂ, ਨਾਲੇ ਫਿਰ ਅਗਲਾ। ਹਾਂ ਹਾਂ, ਨਾਲੇ ਫਿਰ ਜਿਹਨੇ ਉਹ ਹੋਊਗਾ ਉਹ
ਗਲਤ ਗੱਲ ਆ।
ਚਾਹੇ ਗੁਰਦੁਆਰੇ ਵੀ ਜਾਂਦੇ ਯਾਰ, ਗੱਲ ਮੁਕਾ ਤੂੰ,
ਹੋਊਗਾ। ਹਾਂ,
ਆਹੋ ਉਹ ਤਾਂ ਆਪਣੀ ਸ਼ਰਧਾ ਏ, ਸੰਮਤੀ ਹੋ ਜਵੇ ਯਾਰ।
ਸੰਮਤੀ ਹੋ ਜਾਵੇ ਚਾਹੇ ਬਸ।
ਸੰਮਤੀ ਇੱਕਣਾ ਹੋਣੀ ਨਹੀਂ, ਲੋਕਾਂ ਨੇ ਕਰਨੀ ਨਹੀਂ।
ਕਿਆ
ਇੱਕਣਾ ਲੋਕਾਂ ਨੇ ਕਰਨੀ ਦੇਣੀ ਇੱਕ ਦੂਏ ਨੇ, ਇੱਕ ਜਿਹੜਾ।
ਫਿਰ ਝਾਫਿਆ ਫਿਰ ਤਾਂ ਰੇਟ ਚੱਕ ਚੱਕ ਕੇ
ਹਾਂ, ਉਹੀ ਗੱਲ ਹੈ, ਇੱਕ ਦੂਏ ਨੇ ਕਰਨੀ ਦੇਣੀ।
ਆਓ ਫਿਰ
ਚੱਲ ਉਹਦਾ ਵਧੀਆ ਹੋ ਜਾਵੇ ਸੰਮਤੀ।
ਪਿੱਠ ਪਿੱਛੇ ਅਗਲਾ ਉਹ ਕਰਦਾ।
ਸੰਮਤੀ ਹੋ ਜਾਵੇ ਵਧੀਆ।
ਉਹ ਤਾਂ ਆਪ ਕਹਿੰਦੇ ਯਾਰ।
ਉਹ ਇਹ ਤਾਂ ਵਧੀਆ,
ਬਾਕੀ ਹਲੇ ਟਾਈਮ ਪਿਆ ਬਾਈ, ਦੇਖਦੇ
ਮੈਂ ਤਾਂ ਹੈਗਾ ਸੰਮਤੀ ਦੇ ਹੱਕ 'ਚ,
ਵਧੀਆ
ਹਾਂ ਨਾ ਅਸੀਂ
ਸਿੱਧੀ ਗੱਲ
ਚੰਗੀ ਗੱਲ ਆ।
ਸਾਰੀ ਸੰਮਤੀ ਦੇ ਹੱਕ 'ਚ ਆ ਯਾਰ।
ਹੈ ਵੀ ਸੰਮਤੀ ਹੋ ਜਾਵੇ ਬੰਦੇ ਪਰ, ਕਿਸੇ ਪਰ ਕਿਸੇ ਪਰ ਵੀ ਹੋਵੇ, ਬਸ ਕੰਮ ਕਰਨ ਵਾਲਾ ਹੋਵੇ, ਸੱਚੀ ਨੂੰ ਸੱਚੀ
ਸਾਰਾ ਪਿੰਡੇ ਉਹ ਚਾਹੁੰਦੇ ਸਾਰੇ ਸੰਮਤੀ ਹੁੰਨੇ ਆ, ਕੋਈ ਚਾਹੁੰਦਾ ਹੁੰਦਾ ਆਹ ਕੰਮ ਨੂੰ।
ਹਾਂ,
ਕਹਿਣੇ ਵਾਲਾ ਹੋਵੇ, ਬਸ। ਠੀਕ ਨਹੀਂ ਗੱਲ?
ਹੋਰ ਕਿਆ।
ਬਸ ਸੰਮਤੀ ਹੋ ਜਾਵੇ ਵਧੀਆ।
ਸਭ ਤੋਂ ਵਧੀਆ ਯਾਰ, ਸੁੱਖ ਸ਼ਾਂਤੀ ਰਹਿੰਦੀ ਪਿੰਡ 'ਚ। ਸਾਡਾ ਤਾਂ ਪਿੰਡ ਵੀ ਛੋਟਾ ਜੀ, ਇਹ ਪੱਤੀਆਂ ਤਾਂ ਹੈ ਵੀ ਨਹੀਂ ਵੀ ਬਹੁਤ ਬੜਾ ਪਿੰਡ ਹੋਵੇ।
ਕਿੰਨੀ ਕੁ ਵੋਟ ਆ ਸਾਡੇ ਪਿੰਡ?
ਹਾਂ ਹਾਂ
6.5 6,500, 600 ਹੋ ਗਿਆ, 700
7-7 ਵੋਟ ਮਸਾਂ ਆ,
6,500 737 ਵੋਟ ਹੈ।
700 ਵੋਟ ਆ, 700 ਵੋਟ ਆ।
737 ਬਸ।
ਹਾਂ
ਵੇ ਨਵੀਆਂ ਨਵੀਆਂ ਸਾਡੇ ਹੋ ਗਈ ਹੋਣੀ ਹੁਣ।
ਤੇ ਉਹ 137 ਵਿੱਚੋਂ ਵੀ 50 ਵੋਟਾਂ ਦਾ ਦੋਲੀ ਗਈਆਂ ਵੀ ਬਾਹਰ ਮੁਲਕ, 60 70 ਹਜ਼ਾਰ।
ਜ਼ਿਆਦਾ ਹੀ ਹੋਣੀ ਆ, 100 ਵੋਟੇ ਰੱਖਾ 100 ਹੀ ਬਾਹਰ ਹੈ।
ਇੰਨੇ ਦਾ 25 30 ਦਾ ਮਰ ਗਏ ਹੋਣੇ ਯਾਰ 5 ਸਾਲ ਮਾ।
ਹਾਂ
ਇਹ ਵੀ ਹੈਗਾ
ਨਾ ਵੋਟਾਂ ਚਲੋ ਸੋਧ ਹੁੰਦੀ ਰਹਿੰਦੀ ਆ।
ਆਹ ਸੜਕ ਬਣਨੀ ਚਾਹੀਦੀ ਆ।
ਕਿਆ? ਇਹ ਸਰਪੰਚ ਨੇ ਨਹੀਂ ਬਣਾਉਣੀ, ਇਹ ਬਣਾਉਣੀ ਐਮਐਲਏ ਨੇ।
ਜਿਹੜਾ ਸਰਪੰਚ ਬਣ ਗਿਆ ਕਾਹਦੇ। ਅੱਛਾ, ਐਮਐਲਏ ਦੇ ਹੱਥਾਂ 'ਚ।
ਨਹੀਂ ਨਹੀਂ,
ਹਾਂ, ਇਹ ਸਰਪੰਚ ਦੇ ਹੱਥ ਮਾ ਗਿਆ ਵਿਚਾਰੇ ਦੇ ਮਾਂ, ਉਹ ਤਾਂ ਕਹਿ
ਨਹੀਂ।
ਬਹੁਤ ਉਹ ਸਰਪੰਚ ਦੇ ਹੱਥ ਵੀ ਬਹੁਤ ਕੁਛ ਆ।
ਸਕਦਾ ਉਹਨੂੰ, ਉਹ ਕਹਿ ਸਕਦਾ ਉਹਨੂੰ, ਹੋ ਕਿਆ ਕਹਿ ਸਕਦਾ?
ਆਹੋ।
ਕਹਿਣ ਦਾ ਇੱਕ ਸਿਸਟਮ ਹੁੰਦਾ। ਹੁਣ ਤੂੰ ਕੋਟੇ 'ਚ ਤਾਂ ਹੁੰਦੀ, ਐਮਐਲਏ ਕੋਲ ਜਾਣ ਦਾ ਵੀ ਇੱਕ ਸਿਸਟਮ ਹੁੰਦਾ।
ਉਹਨਾਂ ਦੇ ਕੋਟੇ 'ਚ ਹੁੰਦੀ ਆ ਇਹ। ਹਾਂ, ਉਹ ਹੈਗਾ।
ਤੂੰ ਕੱਲਾ ਜਾਊਂਗਾ ਨਾ, ਤੇਰੀ ਸੁਣਵਾਈ ਘੱਟ ਆ।
ਟਰਾਲੀ ਭਰ ਕੇ ਜਾਊਂਗੀ, ਤੇਰੀ ਸੁਣਵਾਈ ਉਨੀ ਜ਼ਿਆਦਾ ਹੈ।
ਜ਼ਿਆਦਾ ਹੈ।
ਸਮਝ ਗਿਆ?
ਇਹ ਤਾਂ ਹੈ ਉਹ ਹੈ।
ਮੈਚੁਰਿਟੀ ਦੀ ਸੁਣਵਾਈ ਹਮੇਸ਼ਾ ਜ਼ਿਆਦਾ ਹੁੰਦੀ ਆ, ਕਿਤੇ ਵੀ ਚਲੇ ਜਾਈਂ।
ਆਹੋ।
ਇਕੱਲੇ ਦੀ ਤੇਰੀ ਸੁਣਵਾਈ ਨਹੀਂ ਹੋਣੀ। ਜੇ ਤੇਰੇ ਕੋਲ ਪੰਜ ਸੱਤ ਬੰਦੇ ਖੜੇ ਹੋਣਗੇ, ਉਨੀ ਤੇਰੀ ਸੁਣਵਾਈ ਜ਼ਿਆਦਾ ਤਕੜੀ ਹੈ ਕਿਸੇ ਵੀ ਕੰਮ ਨੂੰ।
ਕੰਨ ਵਿੱਚੋਂ ਪਾ ਲਈ, ਦੂਏ ਨੂੰ ਕੱਢ ਦੇਣੀ।
ਹਾਂ, ਆਹ ਚੀਜ਼ ਆ।
ਤੂੰ ਦੱਸ, ਤੂੰ ਸੰਮਤੀ ਨਾਲ ਬੱਚੇ ਰਾਜੀ ਆ ਤੂੰ?
ਮੈਂ ਤਾਂ ਤੁਹਾਡੇ ਨਾਲ ਆ।
ਉਹ ਮੈਂ ਤੁਹਾਨੂੰ ਕਹਿੰਦਾ ਨਹੀਂ, ਕੋਈ ਨਹੀਂ ਚਾਹੁੰਦਾ ਇਹ ਕੰਮ ਨੂੰ, ਸਾਰਾ ਜਿਹਦੇ ਮਰਜ਼ੀ ਪੁੱਛ ਲਈ ਪਿੰਡ ਮਾ।
ਪੁਰਾਣੇ ਆਪਾਂ ਕਲਾਸ ਵੈਲੋ ਹੈ, ਫੇਰ ਤੇਰੇ ਨਾਲ ਮੈਂ ਸੰਮਤੀ ਨਾਲ ਤੂੰ।
ਉਹੀ ਕਹਿੰਦਾ ਮੈਂ।
ਚਾਹੁੰਦਾ ਕੋਈ ਨਹੀਂ ਹੁੰਦਾ ਵੋਟਾਂ ਵੋਟਾਂ ਬਾਈ, ਸਭ ਸੰਮਤੀ ਨਾਲ ਹੁੰਦੇ।
ਪਰ ਰਾਤ ਹੀ ਨੇ ਫੀਲਿੰਗ ਲੈ ਲਈ ਸਰਪੰਚ ਵਾਲੀ, ਕਹਿੰਦਾ ਮੈਂ ਖੜੂੰਗਾ ਮੈਨੂੰ ਕਹਿੰਦਾ। ਇਹਦਾ ਮੁੰਡਾ ਵੀ ਕਹਿੰਦਾ ਕੋਈ ਨਹੀਂ ਖੜ, ਕਹਿੰਦਾ ਫਿਰ ਦੇਖਦੇ ਆ ਬਾਅਦ ਚ, ਕਹਿੰਦਾ ਸਾਡੀਆਂ ਵੀ ਨੀ ਵੋਟਾਂ ਪੈਣੀਆਂ ਹੈਗੀਆਂ।
ਜਲੰਧਰ ਵਾਲੇ ਮੰਗੋ ਘਰ ਦੇ ਵੀ।
ਸਾਰੇ ਮੁੱਕਰ ਗਏ ਘਰ ਦੇ ਵੀ। ਸਾਡੇ ਘਰ ਦੇ ਵੀ ਕਹਿੰਦੇ ਨਾ ਨਾ ਖੜੀ ਨਾ, ਅਸੀਂ ਵੀ ਨਹੀਂ ਪਾਉਣੀ। ਮੈਂ ਲੈ ਲਾ ਭਾਈ ਜਾ, ਦੇਖ ਲੈ ਤੈਨੂੰ ਸਾਡੇ ਕੀ ਨਹੀਂ ਤੇ ਵੀ ਨਹੀਂ ਪੈਣੀਆਂ ਹੈਗੀਆਂ।
ਘਰ ਦਾ ਜੋਗੀ ਜੋਗ ਨਾ, ਬਾਹਰ ਦਾ ਜੋਗੀ ਸਭ ਤੋਂ ਕਹਾਵਤ ਸੱਚੀ ਆ ਨਾ, ਘਰ ਨਹੀਂ ਪੈਂਦੀ ਨਾ, ਬਾਹਰ ਦਾ ਤਾਂ ਅਗਲਾ ਕਰੂਗਾ।
ਚਲ ਮੈਂ ਪਾ ਦੂੰਗਾ ਇੱਕ।
ਚੱਲ ਚੱਲੀਏ ਫਿਰ ਹੁਣ।
ਚੱਲ ਚੱਲੀਏ।
ਬਾਈ ਉਹ ਗੱਗੇ ਦੀ ਹੋ ਗਈ ਇੱਕ ਤੈਨੂੰ।
ਚਲੋ ਬਾਈ।
ਮੇਰੀ ਸਲਾਹ ਨਾਲ ਖੜੀ, ਮੈਂ ਤੈਨੂੰ ਵੋਟ ਪਾ ਦੂੰਗਾ, ਖੜੀ ਨਾ ਪਰ।
ਮੈਂ ਤਾਂ ਨਹੀਂ ਖੜਦਾ, ਮੈਂ ਕਾਹਨੂੰ ਖੜਨਾ ਯਾਰ। ਨਾ ਨਾ, ਮੈਂ ਨਹੀਂ ਖੜਦਾ।
ਖੜੀ ਨਾ। 500 ਰੁਪਇਆ ਖਰਚਣਾ ਵੀ ਔਖਾ ਲੱਗਦਾ ਕਿ ਹੱਕ ਦੀ ਕਮਾਈ ਦਾ ਫ੍ਰੀ ਵਿੱਚ।
ਹਾਂ, ਨਾ ਗੱਲ ਠੀਕ ਹੈ।
ਚਲੋ ਠੀਕ ਹੈ ਜੀ।
ਠੀਕ ਹੈ ਜੀ, ਚੰਗਾ ਜੀ।